ਹਾਂਜੀ ਬਾਪੂ ਜੀ, ਅੱਜ ਪ੍ਰੈਸ ਦੇ ਸਾਹਮਣੇ ਆਏ ਹੋ, ਕੀ ਜਿਹੜਾ ਜਸ਼ਨ ਦੇ ਮਾਮਲੇ ਨੂੰ ਲੈ ਕੇ ਅੱਜ ਕਰਨ ਜਾ ਰਹੇ ਹੋ?
ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਸ਼ਨਪ੍ਰੀਤ ਦੇ ਜੋ ਵੀ ਭੋਗ ਦੇ ਵਾਸਤੇ ਸੰਗਤ ਕਹਿੰਦੀ ਸੀ ਵੀ ਕਿਉਂ ਪਹਿਲਾਂ ਪਾਇਆ ਗਿਆ, ਉਹ ਮਹੀਨਾ ਚੜ੍ਹਨਾ ਸੀ ਦੇਸੀ ਪਹਿਲਾਂ, ਤੇ ਤਾਂ ਅਸੀਂ ਸ਼ਨੀਵਾਰ ਭੋਗ ਪਾਇਆ ਸੀ। ਸੰਗਤ ਇਤਰਾਜ਼ ਕਰਦੀ ਸੀ ਵੀ ਜਦੋਂ ਫੈਸਲਾ ਨਹੀਂ ਹੋਇਆ ਕਿਉਂ ਭੋਗ ਪਾਇਆ, ਬੱਚਾ ਸੀਗਾ ਇਸ ਕਰਕੇ ਪਹਿਲਾਂ ਭੋਗ ਪਾਇਆ ਗਿਆ ਸੀਗਾ ਸ਼ਨੀਵਾਰ, ਐਤਵਾਰ ਭੋਗ ਸੀਗਾ। ਉਸ ਤੋਂ ਬਾਅਦ ਅਸੀਂ ਦਰਖਾਸਤ ਦੇ ਕੇ ਗਏ ਹਾਂ ਫੌਜਾ ਸਿੰਘ ਤੇ ਤੇ ਲਾਡੀ ਬਚਿੱਤਰ ਸਿੰਘ ਲਾਡੀ ਤੇ ਐਸ ਪੀ ਦਫ਼ਤਰ। ਉਹਦੀ ਕਾਰਵਾਈ ਦਾ ਕਹਿ ਤਾ ਸਾਨੂੰ ਵੀ ਸਿੱਟ ਬਣਾਵਾਂਗੇ ਤੇ ਸਿੱਟ ਦੇ ਹਿਸਾਬ ਨਾਲ ਜੋ ਫੈਸਲਾ ਹੋਇਆ ਕਰਾਂਗੇ। ਅਸੀਂ ਭੋਗ ਤੋਂ ਬਾਅਦ ਸ਼ਾਂਤ ਆਪਦਾ ਘਰੇ ਜਾ ਕੇ ਬਹਿ ਗਏ ਵੀ ਚਲੋ ਜੋ ਸਿੱਟ ਫੈਸਲਾ ਕਰੇਗੀ ਸਾਨੂੰ ਉਹਦਾ ਮਨਜ਼ੂਰ ਹੈ। ਅੱਜ ਕਿੰਨੇ ਦਿਨ ਹੋ ਗਏ ਨੇ ਪਰੇਸ਼ਾਨੀਆਂ ਆਉਣ ਲੱਗ ਪਈਆਂ ਵਿੱਚ ਕਮੇਟੀ ਵਾਲਿਆਂ ਦੇ ਨਾਲ, ਜਿਹੜੀ ਜਸ਼ਨ ਦੀ ਕਮੇਟੀ ਦੇ ਪ੍ਰਧਾਨ ਜਾਂ ਕੋਈ ਸਾਰੀ ਸੰਗਤ ਸੀ, ਉਹਨਾਂ ਨੇ ਕਿਹਾ ਵੀ ਚਲੋ ਕੋਈ ਨਹੀਂ ਕਰਦੇ ਆ ਸਿੱਟ ਦਾ ਫੈਸਲਾ ਆਪਾਂ ਨੂੰ ਮਨਜ਼ੂਰ ਹੈ। ਅਤੇ ਸ਼ਨੀਵਾਰ ਭੋਗ ਸੀ ਅਤੇ ਰਾਤ ਨੂੰ ਅੱਠ ਵਜੇ ਸਾਨੂੰ ਬੁਲਾਇਆ ਗਿਆ ਇੱਥੇ ਸ਼ਹਿਰ ਫਿਰੋਜ਼ਪੁਰ ਦੋ ਜੀਆਂ ਨੂੰ, ਅਤੇ ਰਾਤ ਨੂੰ ਅੱਠ ਵਜੇ ਤੋਂ ਲੱਗ ਕੇ ਅਤੇ ਰਾਤ ਦੇ ਇੱਕ ਇੱਕ ਡੇਢ ਦਾ ਟਾਈਮ ਸੀ, ਉਹਨਾਂ ਤੀਕਰ ਸਾਨੂੰ ਬਿਠਾਈ ਰੱਖਿਆ। ਪਤਾ ਨਹੀਂ ਕੀ ਕੀ ਲਿਖੀ ਗਏ ਨੇ, ਮੇਰੇ ਘਰ ਦੇ ਵੀ ਅਨਪੜ੍ਹ ਨੇ ਅਤੇ ਮੈਂ ਵੀ ਅਨਪੜ੍ਹ ਹਾਂ। ਸਾਡੇ ਕੋਲੋਂ ਦੋ ਜਣਿਆਂ ਤੋਂ ਉਹਦੇ ਤੋਂ ਅੰਗੂਠੇ ਲਵਾਏ ਨੇ ਅਤੇ ਸਾਡੇ ਕੋਲ ਸਾਈਨ ਕਰਾਏ ਨੇ ਰਾਤ ਨੂੰ। ਅਤੇ ਉਸ ਤੋਂ ਬਾਅਦ ਅਸੀਂ ਡੇਢ ਵਜੇ ਘਰੇ ਗਏ ਹਾਂ। ਫਿਰ ਉਸ ਤੋਂ ਬਾਅਦ ਫਾਹ ਉਡਾਤੀ, ਕੋਈ ਕਹਿੰਦਾ ਕਮੇਟੀ ਵਾਲੇ ਵਿਕ ਗਏ ਅਤੇ ਕੋਈ ਕਹਿੰਦੇ ਜਸ਼ਨ ਦਾ ਬਾਪੂ ਵਿਕ ਗਿਆ, ਇਹਨਾਂ ਪੈਸੇ ਲੈ ਲਏ। ਅਸੀਂ ਵੀਰ ਕਿਸੇ ਤੋਂ ਕੋਈ ਰੁਪਈਆ ਨਹੀਂ ਲਿਆ, ਕੋਈ ਸਾਡਾ ਕਿਸੇ ਨਾਲ ਕੋਈ ਰਾਵਾ ਨਹੀਂ, ਰਾਜ਼ੀਨਾਮਾ ਨਹੀਂ ਕਿਸੇ ਨਾਲ ਹੋਇਆ, ਕੋਈ ਗੱਲ ਨਹੀਂ ਹੋਈ, ਬਾਤ ਨਹੀਂ ਹੋਈ। ਸਾਰੀ ਸੰਗਤ ਇਹੋ ਹੀ ਕਹਿ ਰਹੀ ਹੈ ਵੀ ਇਹਨਾਂ ਨੇ ਰਾਜ਼ੀਨਾਮਾ ਕਰ ਲਿਆ ਅਤੇ ਘਰੇ ਬਹਿ ਗਏ ਨੇ। ਅਸੀਂ ਘਰੇ ਕੋਈ ਨਹੀਂ ਬੈਠੇ, ਅਸੀਂ ਜੋ ਵੀ ਕਾਰਵਾਈ ਕਮੇਟੀ ਜਿਹੜੀ ਇਹ ਆਪਦੇ ਜ਼ੋਰ ਫੁੱਲ ਲਾ ਕੇ ਕਰ ਰਹੀ ਹੈ। ਅਤੇ ਮੈਂ ਤਾਂ ਅੱਜ ਸੰਗਤ ਨੂੰ ਇਹੋ ਹੀ ਦੱਸਣਾ ਚਾਹੁੰਦਾ ਵੀਰੋ, ਜੋ ਜਸ਼ਨਪ੍ਰੀਤ ਦੀ ਕਮੇਟੀ ਵਾਸਤੇ ਹੋਈ ਏ ਇਕੱਠੀ, ਉਹਦੇ ਵਾਸਤੇ ਲੜ ਰਹੀ ਏ। ਐਵੇਂ ਝੂਠੇ ਨਾਂ ਲੈ ਰਹੇ ਨੇ, ਕਦੀ ਕਮੇਟੀ ਪੈਸੇ ਲੈ ਲਏ ਅਤੇ ਕਦੀ ਬਾਪੂ ਨੇ ਪੈਸੇ ਲੈ ਲਏ। ਅਸੀਂ ਕਿਸੇ ਕੋਲੋਂ ਇੱਕ ਰੁਪਈਆ ਨਹੀਂ ਲਿਆ। ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਜਸ਼ਨਪ੍ਰੀਤ ਦਾ ਵੀ ਸਾਨੂੰ ਇਨਸਾਫ ਮਿਲੇ, ਜਿਹੜੇ ਦੋਸ਼ੀ ਹੈਗੇ ਨੇ ਉਹਨਾਂ 'ਤੇ ਪਰਚੇ ਹੋਣੇ ਚਾਹੀਦੇ ਨੇ। ਫੌਜਾ ਸਿੰਘ ਸਰਾਰੀ ਅਤੇ ਬਚਿੱਤਰ ਸਿੰਘ ਲਾਡੀ, ਇਹਨਾਂ ਨੇ ਜੋ ਵੀ ਕਾਰਵਾਈ ਕਰਾਈ ਹੈ, ਪ੍ਰੈਸ਼ਰ ਪਾ ਕੇ ਬੱਚੇ ਨੂੰ ਅਤੇ ਬਹੁਤ ਧਮਕਾਇਆ ਹੈ, ਡਰਾਇਆ ਹੈ ਅਤੇ ਜਿਹੜਾ ਉਹਨੇ ਸੁਸਾਈਡ ਕਰ ਲਿਆ ਆਪਦਾ। ਹੋਰ ਅਸੀਂ ਕਿਸੇ ਤੋਂ ਕੋਈ ਰੁਪਈਆ ਨਹੀਂ ਲਿਆ, ਨਾ ਹੀ ਬੈਠੇ ਹਾਂ, ਸਾਡੀ ਅਜੇ ਕਾਰਵਾਈ ਸਾਰੀ ਚੱਲੀ ਜਾ ਰਹੀ ਹੈ।
ਜਿੰਨੇ ਵੀ ਕਮੇਟੀ ਵਾਲੇ ਨੇ ਆਪਦਾ ਨਾਲ ਸਾਡੇ ਨਾਲ ਖੜ੍ਹੇ ਨੇ, ਅਸੀਂ ਉਹਨਾਂ ਦੇ ਨਾਲ ਜਸ਼ਨ ਨੂੰ ਇਨਸਾਫ ਦਵਾ ਕੇ ਬਹਾਂਗੇ, ਓਨਾ ਚਿਰ ਅਸੀਂ ਨਹੀਂ ਬਹਾਂਗੇ।
ਬਾਪੂ, ਕੋਈ ਪ੍ਰੈਸ਼ਰ ਵੀ ਬਣਾਇਆ ਜਾ ਰਿਹਾ ਸੀ ਪਰਿਵਾਰ ਤੇ?
ਪ੍ਰੈਸ਼ਰ ਇਹੋ ਹੀ ਸੀ ਵੀ ਤੁਸੀਂ ਬਹਿ ਜਾਓ, ਰਾਜੀਨਾਮਾ ਕਰ ਲਓ, ਡਰਾਉਂਦੇ ਨੇ, ਧਮਕਾਉਂਦੇ ਨੇ, ਤੁਹਾਡੇ 'ਤੇ ਪਰਚੇ ਕਰਾ ਦਿਆਂਗੇ ਉਲਟਾ। ਕਦੀ ਕਹਿੰਦੇ ਬਾਪੂ ਤੈਨੂੰ ਫਾਂਸੀ ਕਰਾ ਦਿਆਂਗੇ, ਕਦੀ ਕੁਛ ਕਹਿੰਦੇ ਆ, ਬੜਾ ਡਰਾਉਂਦੇ ਨੇ, ਬਾਹਰ ਨਾ ਜਾਈਂ ਤੈਨੂੰ ਚੱਕ ਕੇ ਲੈ ਜਾਂਗੇ, ਤੇ ਤੂੰ ਜ਼ਬਰਦਸਤੀ ਸਾਈਨ ਕਰਾ ਲਾਂਗੇ। ਪਰ ਮੈਨੂੰ ਕੋਈ ਡਰ ਨਹੀਂ ਲੱਗਦਾ, ਮੈਂ ਵੀ ਇੱਕ ਭਲਵਾਨ ਦਾ ਪਿਓ ਹਾਂ, ਮੇਰੇ ਖਲ ਦੇ ਵਿੱਚ ਡਰ ਨਹੀਂ ਹੈਗਾ। ਮੈਂ ਤਾਂ ਸ਼ਰੇਆਮ ਤੁਰਿਆ ਫਿਰਦਾ, ਮੈਨੂੰ ਤਾਂ ਅਜੇ ਤੱਕ ਕੋਈ ਬੰਦਾ ਨਹੀਂ ਆਇਆ ਵੀ ਤੈਨੂੰ ਚੱਕ ਕੇ ਲੈ ਜਾਂਗੇ ਜਾਂ ਕੁਛ ਕਰਾਂਗੇ। ਡਰਾਉਂਦੇ ਤਾਂ ਬਹੁਤ ਨੇ, ਆ ਕੇ ਦੱਸਦੇ ਆ ਘਰਾਂ ਦੇ ਵਿੱਚ, ਘਰੇ ਆ ਕੇ, ਅਤੇ ਪੁਲਿਸ ਵਾਲੇ ਵੀ ਘਰੇ ਗਏ ਨੇ ਉੱਦਣ, ਗੇੜਾ ਮਾਰ ਕੇ ਆਏ ਨੇ। ਪਹਿਲਾਂ ਤਾਂ ਦਾਬੇ ਬੜੇ ਲਾਉਂਦੇ ਸੀ ਮੈਨੂੰ। ਮੈਂ ਕਿਹਾ ਵੀ ਅਸੀਂ ਜਦੋਂ ਦਰਖਾਸਤ ਦਿੱਤੀ ਏ ਅਤੇ ਸਿੱਟ ਬੈਠੀ ਏ, ਸਿੱਟ ਜੋ ਫੈਸਲਾ ਕਰੇਗੀ ਮਨਜ਼ੂਰ ਏ। ਮੈਨੂੰ ਕਹਿੰਦੇ ਸੀ ਸਾਈਨ ਕਰਕੇ ਦੇ ਐਫੀਡੇਟ 'ਤੇ ਕੁਛ, ਹਾਂਜੀ, ਸਟਾਂਪ 'ਤੇ ਸਾਈਨ ਕਰ ਦੇ, ਵੀ ਪਤਾ ਨਹੀਂ ਉਹ ਕੀ ਹੁੰਦਾ ਉਹਦੇ 'ਤੇ, ਕਹਿੰਦੇ ਸਾਈਨ ਕਰਕੇ ਦੇ।
ਹੂੰ ਸੈੱਟ ਕਹਿੰਦੀ। ਅੱਛਾ,
ਮੈਂ ਕੋਈ ਸਾਈਨ ਨਹੀਂ ਉਸ ਤੋਂ ਬਾਅਦ ਕਰਕੇ ਦਿੱਤੇ, ਜਦੋਂ ਦੇ ਰਾਤ ਨੂੰ ਮੈਨੂੰ ਲੈ ਗਏ ਆ।
ਇਹ ਜਿਹੜੇ ਰਾਤ ਨੂੰ ਲੈ ਕੇ ਆਏ ਸੀ, ਕਿਹੜੇ ਮੁਲਾਜ਼ਮ ਦੇ ਕੋਲ ਤੁਹਾਨੂੰ ਲੈ ਕੇ ਆਏ, ਅਫਸਰ ਕਿਹੜੇ ਸੀ ਪੁਲਿਸ ਦਾ?
ਇਹ ਆਪਣੇ ਫਿਰੋਜ਼ਪੁਰ ਲਿਆਏ ਸੀ, ਜਿਹੜਾ ਮੋਟਾ ਜਿਹਾ ਹੈਗਾ ਐਸ ਪੀ, ਕੀ ਨਾਮ ਦਾ, S P S P D, ਉਹ ਉਹਦੇ ਕੋਲ ਲੈ ਕੇ ਆਏ ਰਾਤ ਨੂੰ, ਇਕੱਲਾ ਹੀ ਸੀ।
ਹੂੰ
ਪਹਿਲਾਂ ਤਾਂ ਕਹਿੰਦਾ ਸੀ ਭੋਗ ਵਾਲੇ ਦਿਨ ਸਾਨੂੰ ਵੀ ਸਾਡੇ ਮੁਲਾਜ਼ਮ ਅੱਜ ਪੂਰੇ ਨਹੀਂ ਗਏ ਅਤੇ ਤੁਸੀਂ ਸੋਮਵਾਰ ਸਾਨੂੰ ਬਿਆਨ ਦਿਆ ਜੀ। ਅਤੇ ਜਦੋਂ ਰਾਤ ਨੂੰ ਪਤਾ ਨਹੀਂ ਕੀ ਸਕੀਮ ਲਾਈ ਨੇ, ਅਤੇ ਰਾਤ ਨੂੰ ਸਾਨੂੰ ਦੋ ਜੀਆਂ ਨੂੰ ਅਤੇ ਨਾਲ ਸਾਡੇ ਕੋਈ ਰਿਸ਼ਤੇਦਾਰ ਸੀ ਅਤੇ ਲੈ ਕੇ ਗਏ ਆ ਉੱਥੇ ਫਿਰੋਜ਼ਪੁਰ, ਵੀ ਥੋੜ੍ਹੇ ਨਾ ਬਿਆਨ ਲਿਖਣੇ ਨੇ ਅਤੇ ਬਸ ਅਸੀਂ ਉਸ ਤੋਂ ਬਾਅਦ ਪਰਚੇ ਕੱਟ ਦਿਆਂਗੇ। ਅਤੇ ਸਾਡਾ ਅਸੀਂ ਸਾਨੂੰ ਤਾਂ ਇਹੋ ਹੀ ਵਿਸ਼ਵਾਸ ਸੀ ਵੀ ਚਲੋ ਜੇ ਹੁਣ ਇਹ ਲੈ ਕੇ ਜਾਣਗੇ ਨਾਲ ਤਾਂ ਸ਼ਾਇਦ ਇਹ ਪਰਚੇ ਕੱਟ ਦੇਣਗੇ, ਪਰ ਉਹਨਾਂ ਨੇ ਕੋਈ ਅਜੇ ਤੱਕ ਕਾਰਵਾਈ ਨਹੀਂ ਕੀਤੀ, ਕੋਈ ਪਰਚਾ ਨਹੀਂ ਕੱਟਿਆ ਕਿਸੇ 'ਤੇ। ਰਾਤ ਨੂੰ ਅੱਠ ਨੌ ਵਜੇ ਲੈ ਗਏ ਆ ਅਤੇ ਡੇਢ ਵਜੇ ਰਾਤ ਨੂੰ ਸਾਨੂੰ ਉਹਨਾਂ ਛੱਡਿਆ। ਅਤੇ ਜਦੋਂ ਪਹਿਲਾਂ ਕਹਿੰਦਾ ਵੀ ਇੱਥੇ ਮੁਲਾਜ਼ਮ ਨਹੀਂ ਹੈਗੇ, ਅਤੇ ਫਿਰ ਇਕੱਲਾ ਜਣਾ ਹੀ ਸਾਰਾ ਕੁਛ ਲਿਖਾਈ ਗਿਆ।
ਹੂੰ
ਇਸ ਬਾਰੇ ਤਾਂ ਹੁਣ ਮੈਨੂੰ ਪਤਾ ਨਹੀਂ ਵੀ ਉਹ ਕੀ ਕੀ ਉਹਨਾਂ ਲਿਖਿਆ, ਨਾ ਮੈਨੂੰ ਪੜ੍ਹਿਆ ਨਹੀਂ ਜਾਂਦਾ ਮੇਰੇ ਕੋਲੋਂ। ਮੈਂ ਤਾਂ ਇਕੱਲੇ ਸਾਈਨ ਹੀ ਕਰ ਸਕਦਾ ਆਪਦੇ, ਅਤੇ ਘਰ ਦੇ ਜਿਹੜੇ ਮੇਰੇ ਨੇ ਮੀਨਾ ਰਾਣੀ, ਉਹ ਵੀ ਅਨਪੜ੍ਹ ਏ, ਉਹ ਤਾਂ ਅੰਗੂਠਾ ਲਾਉਂਦੀ ਏ, ਉਹਨੇ ਅੰਗੂਠਾ ਲਾਇਆ।
ਬਾਪੂ ਜੀ, ਹੁਣ ਅੱ- ਅੱਗੇ ਕੀ ਕਰਨਾ ਚਾਹੁੰਦੇ ਹੋ?
ਅੱਗੇ ਤਾਂ ਅਸੀਂ ਕਾਰਵਾਈ ਕਰਾਂਗੇ, ਸਾਰੀ ਕਮੇਟੀ ਨਾਲ ਹੀ ਜਸ਼ਨਪ੍ਰੀਤ ਦੇ, ਅਤੇ ਜੋ ਵੀ ਫੈਸਲਾ ਕਰੇ ਕਮੇਟੀ ਸਾਨੂੰ ਮਨਜ਼ੂਰ ਏ, ਸੰਗਤ ਦੇ ਨਾਲ ਆ। ਜੋ ਵੀ ਸੰਗਤ ਕਰਨਾ ਚਾਹੁੰਦੀ ਏ ਅਸੀਂ ਵੀ ਨਾਲ ਚਾਹੁੰਦੇ ਹਾਂ ਵੀ ਇਨਸਾਫ ਮਿਲੇ ਸਾਨੂੰ। ਅਸੀਂ ਕੋਈ ਪੈਸਾ ਨਹੀਂ ਕਿਸੇ ਕੋਲ ਲਿਆ, ਨਾ ਹੀ ਅਸੀਂ ਪੈਸਾ ਲਵਾਂਗੇ, ਨਾ ਹੀ ਅਸੀਂ ਕਿਸੇ ਨਾਲ ਕੋਈ ਰਾਜ਼ੀਨਾਮਾ ਕਰਾਂਗੇ।
ਹਾਂਜੀ, ਹਰਨੇਕ ਸਿੰਘ ਜੀ, ਅੱਜ ਪਰਿਵਾਰ ਨੂੰ ਨਾਲ।
ਇੱਕ ਮਿੰਟ, ਮਾਈਕ ਲਾ ਲਓ।
ਮਾਈਕ ਮਾਈਕ ਲਾ ਲਓ, ਮਾਈਕ ਲਾ ਕੇ ਲਾ ਦਿਓ ਜੀ।
ਉੱਪਰ ਲਾ ਲਓ ਜੀ ਫੜ ਕੇ, ਚੂੜੀ ਜੀ।
ਹੱਥ 'ਚ ਫੜ ਲੂੰਗਾ। ਨਹੀਂ ਨਹੀਂ, ਲਾ ਲਓ।
ਨਹੀਂ ਨਹੀਂ, ਹੱਥ ਸਾਰੇ ਕਿੱਥੋਂ ਫੜ ਲੈਣਗੇ।
ਜੀ।
ਹਾਂਜੀ ਮੈਂਬਰ ਸਾਹਿਬ, ਅੱਜ ਪਰਿਵਾਰ ਸਮੇਤ ਕਮੇਟੀ ਕਾਨਫਰੰਸ ਕਰ ਰਹੀ ਹੈਗੀ ਹੈ ਸਤਲੁਜ ਪ੍ਰੈਸ ਕਲੱਬ ਦੇ ਵਿੱਚ। ਅਹ ਇੰਨੇ ਦਿਨ ਕਮੇਟੀ ਵੀ ਸਾਹਮਣੇ ਨਹੀਂ ਆਈ, ਪਰਿਵਾਰ ਵੀ ਸਾਹਮਣੇ, ਲੋਕ ਬੜੀਆਂ ਅਫਵਾਹਾਂ ਉਡਾ ਰਹੇ, ਕਮੇਟੀ ਵਿਕ ਗਈ, ਪਰਿਵਾਰ ਵਿਕ ਗਿਆ। ਪੂਰਾ ਕੀ ਚਾਨਣਾ ਪਾਓਗੇ ਇਸ ਗੱਲ ਤੇ?
ਪਹਿਲੀ ਗੱਲ ਤਾਂ ਸਾਡੀ ਬੇਨਤੀ ਨੂੰ ਮੰਨਦੇ ਹੋਏ ਇੱਥੇ ਆਏ ਸਾਰੇ ਪੱਤਰਕਾਰ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਮਾਜਿਕ ਭਲੇ ਵਾਸਤੇ ਲੜਨ ਵਾਲੀ ਕੋਈ ਵੀ ਲੜਾਈ ਜਿਹੜੀ ਏ, ਇਹ ਤੁਹਾਡੇ ਤੋਂ ਬਗੈਰ ਜਿੱਤਣੀ ਅਸੰਭਵ ਹੈ। ਤੁਹਾਡੇ ਸਹਿਯੋਗ ਤੋਂ ਬਿਨਾਂ ਬਿਲਕੁਲ ਨਹੀਂ ਜਿੱਤੀ ਜਾ ਸਕਦੀ। ਤਾਂ ਤੁਹਾਡੇ ਦਿੱਤੇ ਜਾ ਰਹੇ ਸਹਿਯੋਗ ਦਾ ਬਹੁਤ ਬਹੁਤ ਧੰਨਵਾਦ। ਜਿੱਥੋਂ ਤੱਕ ਸਵਾਲ ਇਹ ਆ ਕਿ ਅੱਜ ਤੱਕ ਇਹ ਕਹਾਣੀ ਅੱਪੜੀ ਤੇ ਲੇਟ ਹੋਏ, ਮੈਂ ਇਹਨੂੰ ਸਟਾਰਟ ਕਰਦਾ ਜੀ ਜਸ਼ਨ ਦੀ ਮੌਤ ਤੋਂ ਵੀ ਥੋੜ੍ਹਾ ਪਹਿਲੋਂ। ਵੇਖੋ, ਜਸ਼ਨਪ੍ਰੀਤ ਉਹਨਾਂ ਨੌਜਵਾਨਾਂ ਸੀ ਜਿਹੜੇ ਨੌਜਵਾਨ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਤੋਂ ਅੱਕੇ ਹੋਏ ਸੀ ਤੇ ਕੁਝ ਬਦਲਾਅ ਚਾਹੁੰਦੇ ਸੀ। ਉਹ ਬਦਲਾਅ ਦੀ ਇੱਛਾ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਤੁਰੇ। ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ। ਸੱਤਾ ਦੇ ਵਿੱਚ ਆਉਣ ਤੋਂ ਬਾਅਦ ਜਦੋਂ ਉਹਨਾਂ ਦਾ ਚਿਹਰਾ ਨੰਗਾ ਹੋਇਆ ਤਾਂ ਬਹੁਤ ਸਾਰੇ ਨੌਜਵਾਨਾਂ ਨੂੰ ਉਹਨਾਂ ਨੇ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਨਾਲ ਖਿੱਚ ਲਿਆ। ਪਰ ਜਸ਼ਨ ਵਰਗੇ ਕੁਝ ਨੌਜਵਾਨ ਉਹ ਸੀ, ਬੇਸ਼ੱਕ ਉਸ ਦਲਦਲ ਚੋਂ ਵੀ ਧੱਕੇ ਗਏ, ਪਰ ਉਹ ਅੰਦਰੋਂ ਦੁਖੀ ਸੀ ਕਿ ਅਸੀਂ ਕਰਨਾ ਕੀ ਚਾਹਿਆ ਸੀ ਤੇ ਹੋ ਕੀ ਰਿਹਾ। ਇਹ ਕਹਾਣੀ ਸਟਾਰਟ ਹੁੰਦੀ ਹੈ ਜੀ ਪਿੰਡ ਦੀ ਸਰਪੰਚੀ ਤੋਂ। ਜਸ਼ਨ ਚਾਹੁੰਦਾ ਸੀ ਕਿ ਉਹਦੀ ਸ- ਪਾਰਟੀ ਦੀ ਸਰਕਾਰ ਬਣੀ ਏ ਤਾਂ ਉਹ ਪਿੰਡ ਦਾ ਕੁਝ ਸਰਪੰਚ ਬਣ ਕੇ ਭਲਾ ਕਰ ਸਕੇ, ਕੋਈ ਪਿੰਡ ਦੇ ਵਿੱਚ ਰਿਕਾਰਡ ਬਣਾ ਸਕੇ। ਤਾਂ ਜਦੋਂ ਸਰਪੰਚੀ ਦੀ ਗੱਲ ਆਉਂਦੀ ਏ ਤਾਂ ਫੌਜਾ ਸਿੰਘ ਸਰਾਰੀ ਜਿਹੜਾ ਐਮ ਐਲ ਏ ਹਲਕਾ GURUHARSAHAI ਦਾ ਔਰ ਉਹਦਾ ਜਿਹੜਾ ਪੀ ਏ ਆ ਬਚਿੱਤਰ ਲਾਡੀ, ਇਹਨਾਂ ਨੇ ਗਿਆਰਾਂ ਲੱਖ ਰੁਪਈਆ ਉਹਦੇ ਕੋਲੋਂ ਲਿਆ ਸਰਪੰਚੀ ਦੇਣ ਵਾਸਤੇ। ਉਹਦੇ ਤੋਂ ਬਾਅਦ ਜਦੋਂ ਸਰਪੰਚੀ ਵਾਲਾ ਸਾਰਾ ਨਿਬੜ ਗਿਆ ਤੇ ਸਰਟੀਫਿਕੇਟ ਤੱਕ ਨਹੀਂ ਸੀ ਦਿੱਤਾ ਜਾ ਰਿਹਾ ਉਹਨੂੰ। ਸਰਟੀਫਿਕੇਟ ਦੇਣ ਵਾਸਤੇ ਹੋਰ ਤਿੰਨ ਲੱਖ ਪੰਜ ਲੱਖ ਰੁਪਈਏ ਦੀ ਮੰਗ ਕੀਤੀ ਤੇ ਪੰਜ ਦੇ ਵਿੱਚੋਂ ਤਿੰਨ ਲੱਖ ਰੁਪਈਏ 'ਚ ਸੌਦਾ ਹੋਇਆ, ਹੋਰ ਤਿੰਨ ਲੱਖ ਰੁਪਈਆ ਉਹਦੇ ਬੱਚੇ ਤੋਂ ਲੈ ਲਿਆ ਸਰਟੀਫਿਕੇਟ ਦੇਣ ਵਾਸਤੇ। ਉਹਦੇ ਤੋਂ ਬਾਅਦ ਕੀ ਸੀ ਕਿ ਹਰ ਜਗ੍ਹਾ ਤੇ ਹਿੱਸਿਆਂ ਦੀ ਗੱਲ ਹੋ ਰਹੀ ਸੀ ਕਿ ਜੇ ਕੋਈ ਵੀ ਕੰਮ ਕਰਨਾ ਹੈ ਪਿੰਡ 'ਚ ਤਾਂ ਉਹਦੇ 'ਚੋਂ ਹਿੱਸਾ ਰੱਖੋ ਸਾਡਾ। ਤਾਂ ਇਹ ਜਿੰਨਾ ਚਿਰ ਹਿੱਸੇ ਤੈਅ ਨਹੀਂ ਸੀ ਹੋ ਰਹੇ, ਓਨਾ ਚਿਰ ਕੰਮ ਨਹੀਂ ਸੀ ਹੋ ਰਿਹਾ। ਉਹ ਨੌਜਵਾਨ ਸੀ, ਨੌਜਵਾਨ ਦੇ ਦਿਲ ਦੇ ਵਿੱਚ ਇੱਛਾ ਸੀ ਜਲਦੀ ਤੋਂ ਜਲਦੀ ਪਿੰਡ ਵਾਸਤੇ ਕੁਝ ਕਰਨ ਦੀ, ਪਰ ਜਿਹੜਾ ਇਹ ਲਾਲਚੀ ਐਮ ਐਲ ਏ ਤੇ ਉਹਦਾ ਪੀ ਏ ਆ, ਉਹਨਾਂ ਕਰਕੇ ਕੋਈ ਵੀ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕਾਰਜ ਨਹੀਂ ਸੀ ਹੋ ਰਿਹਾ।
ਤਾਂ ਜਦੋਂ ਜਸ਼ਨਪ੍ਰੀਤ ਨਹੀਂ ਆਉਂਦਾ ਇਸ ਗੱਲ ਤੇ ਹਿੱਸਾ ਦੇਣ ਵਾਲੀ ਤੇ, ਤਾਂ ਫਿਰ ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਝੂਠਾ ਪਰਚਾ ਦਰਜ ਕਰਾ ਕੇ ਸਰਪੰਚੀ ਤੋਂ ਸਸਪੈਂਡ ਕਰਾ ਦਿਆਂਗੇ, ਪਿੰਡ ਦੇ ਵਿੱਚ ਪ੍ਰਬੰਧਕ ਲਾ ਦਿਆਂਗੇ। ਤਾਂ ਇਹ ਸਾਰਾ ਕੁਝ ਰਚਿਆ ਜਾਂਦਾ। ਇਹ ਸਾਰਾ ਕੁਝ ਉਹ ਸਹਿੰਦਾ ਨਹੀਂਗਾ। ਜਿੰਨੀਆਂ ਉਹਦੀਆਂ ਕੋਈ ਆਡੀਓ ਪਈਆਂ ਹੋਈਆਂ ਨੇ, ਜਿੰਨੀਆਂ ਉਹਦੇ ਕੋਈ ਚੈਟ ਮੈਸੇਜ ਪਏ ਨੇ, ਉਹ ਸਾਰੇ ਕੂਕ ਕੂਕ ਕੇ ਕਹਿ ਰਹੇ ਨੇ ਕਿ ਮੇਰੀ ਮੌਤ ਦਾ ਜ਼ਿੰਮੇਵਾਰ ਫੌਜਾ ਸਰਾਰੀ ਤੇ ਬਚਿੱਤਰ ਲਾਡੀ ਏ। ਪਰ ਬੁਰੀ ਗੱਲ ਇਹ ਆ ਕਿ ਜਿਸ ਰਾਤ ਸੁਸਾਈਡ ਕਰਦਾ ਜਸ਼ਨਪ੍ਰੀਤ, ਉਸੇ ਸਵੇਰੇ ਐਸਪੀ ਡੀ ਫਿਰੋਜ਼ਪੁਰ ਤੋਂ ਫੌਜਾ ਸਿੰਘ ਸਰਾਰੀ, ਉਹਦਾ ਪੀਏ, ਤਿੰਨ ਚਾਰ ਐਸਐਚਓ, ਹੋਰ ਦੋ ਡੀਐਸਪੀ ਤੇ ਮੇਰਾ ਖਿਆਲ ਸੈਂਕੜੇ ਦੇ ਕਰੀਬ ਜਿਹੜੀ ਫੋਰਸ ਲੈ ਕੇ ਆ ਉਹ ਜਸ਼ਨਪ੍ਰੀਤ ਦੇ ਘਰੇ ਜਾ ਕੇ ਡੇਰਾ ਲਾਉਂਦੇ ਨੇ। ਬੁਰੀ ਗੱਲ ਏ, ਬੱਚੇ ਨੇ ਗੋਲੀ ਮਾਰੀ ਆਪਦੇ ਆਪ ਨੂੰ, ਇਹਦੇ ਬਾਵਜੂਦ ਉਹਦਾ ਪੋਸਟਮਾਰਟਮ ਤੱਕ ਨਹੀਂ ਹੋਇਆ। ਪੋਸਟਮਾਰਟਮ ਤੋਂ ਛੱਡੋ, ਉਹਦਾ ਬੱਚੇ ਦਾ ਸੰਸਕਾਰ ਵੀ ਉਹਦੇ ਘਰੇ ਹੀ ਕਰਾਤਾ, ਸ਼ਮਸ਼ਾਨ ਘਾਟ ਤੱਕ ਲਿਜਾਣ ਦੀ ਵੀ ਨੌਬਤ ਨਹੀਂ ਉਹਨਾਂ ਦਿੱਤੀ। ਉਸੇ ਰਾਤ ਨੂੰ ਹੀ ਸਵੇਰੇ ਸੰਸਕਾਰ ਕਰਕੇ ਸ਼ਾਮ ਨੂੰ ਫੁੱਲ ਚੁੱਕ ਕੇ ਸਾਰਾ ਕੁਝ ਨਿਬੇੜਨਾ ਚਾਹਿਆ ਉਹਨਾਂ ਨੇ, ਕਿਉਂਕਿ ਪੂਰਾ ਪ੍ਰਸ਼ਾਸਨ ਨਾਲ ਸੀ, ਪਰ ਇਹ ਨਹੀਂ ਨਿਬੜਿਆ। ਜਥੇਬੰਦੀਆਂ ਨੇ ਪਹੁੰਚ ਕੀਤੀ, ਬਾਪੂ ਜੀ ਨੇ ਇੱਛਾ ਜ਼ਾਹਰ ਕੀਤੀ ਕਿ ਮੈਂ ਆਪਦੇ ਬੇਟੇ ਨੂੰ ਇਨਸਾਫ ਲੈ ਕੇ ਦੇਣਾ ਚਾਹੁੰਦਾ, ਮੇਰੇ ਬੇਟੇ ਦਾ ਇੱਕ ਕਤਲ ਹੋਇਆ, ਉਹਨੂੰ ਮਰਨ ਲਈ ਮਜਬੂਰ ਕੀਤਾ ਹੈ, ਤੇ ਜੇ ਤੁਸੀਂ ਸਾਥ ਦਿਓ ਤਾਂ ਮੈਂ ਲੜਾਈ ਲੜਨਾ ਚਾਹੁੰਦਾ। ਬੇਸ਼ੱਕ ਕਾਨੂੰਨੀ ਤੌਰ ਤੇ ਅਸੀਂ ਥੋੜ੍ਹੇ ਕਮਜ਼ੋਰ ਹੋ ਗਏ ਸੀ, ਪੋਸਟਮਾਰਟਮ ਵਗੈਰਾ ਨਹੀਂ ਸੀ ਹੋਇਆ, ਪਰ ਫਿਰ ਵੀ ਕਮੇਟੀ ਬਣਾਈ ਗਈ, ਜੁਆਇੰਟ ਐਕਸ਼ਨ ਕਮੇਟੀ। ਉਸ ਕਮੇਟੀ ਨੇ ਇਸ ਅੱਗੇ ਵਧਾਉਣਾ ਸ਼ੁਰੂ ਕੀਤਾ। ਨੌ ਤਰੀਕ ਨੂੰ ਅਸੀਂ ਲੱਖੋਕੇ ਥਾਣੇ ਦੇ ਅੱਗੇ ਧਰਨਾ ਦਿੱਤਾ, ਤਾਂ ਉੱਥੇ ਐਸਐਸਪੀ ਨੇ ਸਾਰੀ ਕਮੇਟੀ ਨੂੰ ਫਿਰੋਜ਼ਪੁਰ ਬੁਲਾਇਆ। ਉੱਥੇ ਬੁਲਾ ਕੇ ਕਹਿੰਦੇ ਵੀ ਅਸੀਂ ਇੱਕ ਸਿੱਟ ਬਣਾ ਦਿੰਦੇ ਹਾਂ ਤੇ ਚੌਦਾਂ ਦਿਨਾਂ ਦੇ ਵਿੱਚ ਵਿੱਚ ਸਿੱਟ ਦੀ ਜਿਹੜੀ ਰਿਪੋਰਟ ਆ ਜਾਏਗੀ ਤੇ ਅਸੀਂ ਕੇਸ ਦਰਜ ਕਰ ਦਿਆਂਗੇ ਜੇ ਦੋਸ਼ੀ ਪਾਏ ਗਏ। ਸਾਨੂੰ ਸਿੱਟ ਤੇ ਬਿਲਕੁਲ ਵਿਸ਼ਵਾਸ ਨਹੀਂ ਸੀ ਹੈਗਾ, ਕਿਉਂਕਿ ਸਿੱਟਾਂ ਬਣੀਆਂ ਨੇ, ਚੁਰਾਸੀ ਦੇ ਦੰਗਿਆਂ ਤੇ ਬਣੀ, ਅੱਜ ਤੱਕ ਰਿਪੋਰਟ ਨਹੀਂ ਆਈ। ਦੋ ਹਜ਼ਾਰ ਦੋ ਗੁਜਰਾਤ ਦੇ ਦੰਗਿਆਂ ਤੇ ਬਣੀ, ਅੱਜ ਤੱਕ ਕੁਝ ਨਹੀਂ ਹੋਇਆ। ਜੰਮੂ ਕਸ਼ਮੀਰ ਦੇ ਵਿੱਚ ਬਲਾਤਕਾਰ ਹੋਏ, ਉਹਨਾਂ ਤੇ ਸਿੱਟਾਂ ਬਣੀਆਂ, ਅੱਜ ਤੱਕ ਕੋਈ ਰਿਪੋਰਟ ਨਹੀਂ ਆਈ। ਪਰ ਸਾਡੀ ਮਜਬੂਰੀ ਸੀ, ਅਸੀਂ ਮੰਨ ਲਈ ਇਹਨਾਂ ਦੀ ਗੱਲ ਕਿ ਸਿੱਟ ਜਿਹੜੀ ਉਹ ਮੰਗਲਵਾਰ ਤੱਕ ਆਪਦੀ ਰਿਪੋਰਟ ਦੇ ਦੇਵੇਗੀ। ਉਹਦੇ ਤੋਂ ਬਾਅਦ ਭੋਗ ਰੱਖ ਲਿਆ ਗਿਆ। ਭੋਗ ਤੇ ਐਸਪੀ ਪਹੁੰਚਦਾ, ਉੱਥੇ ਅਸੀਂ ਐਸਪੀ ਨੂੰ ਕਹਿੰਦੇ ਆ ਕਿ ਤੁਸੀਂ ਅਜੇ ਤੱਕ ਸਾਡੇ ਬਿਆਨ ਨਹੀਂ ਲਏ, ਮੰਗਲਵਾਰ ਤੱਕ ਤੁਸੀਂ ਵਾਅਦਾ ਕੀਤਾ ਹੋਇਆ। ਤਾਂ ਐਸਪੀ ਦਾ ਕਹਿਣਾ ਸੀ ਵੀ ਮੈਂ ਇਕੱਲਾ ਬਿਆਨ ਨਹੀਂ ਲੈ ਸਕਦਾ ਜਿੰਨਾ ਚਿਰ ਸਿੱਟ ਦੇ ਸਾਰੇ ਮੈਂਬਰ ਨਾ ਪੂਰੇ ਹੋਣ, ਤੇ ਸਿੱਟ ਦੇ ਦੂਜੇ ਮੈਂਬਰ ਨਹੀਂ ਹੈਗੇ। ਨਹੀਂ ਬਿਆਨ ਲਏ ਗਏ ਸਾਡੇ ਕਹੇ ਤੇ। ਪਰ ਬੁਰੀ ਗੱਲ ਇਹ ਵੀ ਉਸੇ ਰਾਤ ਨੂੰ ਹੀ ਪਰਿਵਾਰ ਨੂੰ ਐਸਐਸਪੀ ਦਫ਼ਤਰ ਲਿਆ ਕੇ ਆਪਦੀ ਮਰਜ਼ੀ ਦੇ ਬਿਆਨ ਲਿਖ ਕੇ ਉਹਨਾਂ ਤੋਂ ਅੰਗੂਠੇ ਸਾਈਨ ਕਰਵਾ ਲਏ, ਜਿੱਥੇ ਕਿ ਸਿੱਟ ਦਾ ਸਿਰਫ ਇੱਕੋ ਮੈਂਬਰ ਉਹੀ ਐਸਪੀ ਡੀ ਸੀ ਜਿਹੜੇ ਸਵੇਰੇ ਕਹਿ ਰਹੇ ਸੀ ਕਿ ਮੈਂ ਇਕੱਲਾ ਬਿਆਨ ਨਹੀਂ ਲੈ ਸਕਦਾ।
ਤਾਂ ਉੱਥੇ ਬਿਆਨ ਲੈ ਕੇ ਇਸ ਕੇਸ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਲ ਇਹਦੇ ਸਾਫ਼ ਹੈ ਬਿਲਕੁਲ ਕਿ ਸਿਸਟਮ ਦਾ ਅੰਗ, ਪਾਰਟੀ ਦਾ ਐਮਐਲਏ, ਉਸੇ ਪਾਰਟੀ ਦੀ ਸਰਕਾਰ, ਤਾਂ ਪੂਰਾ ਸਰਕਾਰੀ ਤਾਣਾ ਬਾਣਾ ਉਸ ਐਮਐਲਏ ਨੂੰ ਤੇ ਉਹਦੇ ਪੀਏ ਨੂੰ ਬਚਾਉਣ ਦੇ ਵਿੱਚ ਲੱਗਾ ਹੋਇਆ। ਇਹਦੇ ਵਿੱਚ ਜਿਹੜੇ ਹੋਰ ਕੁਝ ਇਫੈਕਟ ਹੈਗੇ ਨੇ ਕਿ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸਰਪੰਚ ਸਾਹਿਬਾਨ ਨੇ, ਜਿਹੜੇ ਇਸ ਕਮੇਟੀ 'ਚ ਵੀ ਨੇ ਤੇ ਜਸ਼ਨਪ੍ਰੀਤ ਦੇ ਵੈਸੇ ਵੀ ਲੱਗੇ ਸੀ, ਇਹਨਾਂ ਸਾਰਿਆਂ ਨਾਲ ਅਮਨ ਅਰੋੜੇ ਨੇ ਵਾਅਦਾ ਕੀਤਾ ਸੀ ਕਿ ਜਿਹੜੀ ਸਿੱਟ ਤੁਹਾਨੂੰ ਨਹੀਂ ਪਸੰਦ, ਕਿਉਂਕਿ ਇਹ ਰੱਖੀ ਗਈ ਸੀ ਗੱਲ ਕਿ ਉਹੀ ਐਸਪੀ ਤਾਂ ਸੰਸਕਾਰ ਕਰਾਉਂਦਾ ਹੈ, ਉਹੀ ਐਸਪੀ ਤਾਂ ਪੋਸਟਮਾਰਟਮ ਨਹੀਂ ਕਰਾਉਣ ਦਿੰਦਾ, ਉਹੀ ਐਸਪੀ ਤਾਂ ਸਾਰਾ ਕੁਝ ਕਰ ਰਿਹਾ ਤੇ ਸਿੱਟ ਦੇ ਵਿੱਚ ਉਹੀ ਐਸਪੀ ਬੈਠਿਆ, ਤਾਂ ਇੱਥੋਂ ਇਨਸਾਫ ਦੀ ਉਮੀਦ ਨਹੀਂ। ਤਾਂ ਕਿਹਾ ਗਿਆ ਸੀ ਕਿ ਸਿੱਟ ਤੁਹਾਡੀ ਮਰਜ਼ੀ ਦੀ ਬਣੇਗੀ, ਜਿਹੜੀ ਤੁਸੀਂ ਸਿੱਟ ਕਹੋਗੇ ਉਹ ਬਣਾ ਦਿਆਂਗੇ, ਇਹਨੂੰ ਚੇਂਜ ਕਰ ਦਿਆਂਗੇ। ਤਾਂ ਅਮਨ ਅਰੋੜਾ ਦੇ ਵਿਸ਼ਵਾਸ ਦੇਣ ਤੋਂ ਬਾਅਦ ਵੀ ਕੋਈ ਉਹ ਸਿੱਟ ਨਹੀਂ ਬਦਲੀ ਗਈ, ਉਹੀ ਸਿੱਟ ਏ ਜਿਹਦੇ ਤੋਂ ਸਾਨੂੰ ਕੋਈ ਜ਼ਿਆਦਾ ਉਮੀਦ ਲੱਗਦੀ ਨਹੀਂ। ਇਹਦੇ 'ਚ ਇੱਕ ਭ੍ਰਿਸ਼ਟਾਚਾਰ ਦਾ ਇਫੈਕਟ ਇਹ ਆ ਕਿ ਪਿੰਡ ਦੀ ਜ਼ਮੀਨ ਹੈ ਗਿਆਰਾਂ ਕਿੱਲੇ, ਉਹ ਅੱਸੀ ਕੁ ਹਜ਼ਾਰ ਨੂੰ ਠੇਕੇ ਚੜ੍ਹਦੀ ਹੈ। ਹੁਣ ਜਦੋਂ ਉਹ ਜ਼ਮੀਨ ਠੇਕੇ ਤੇ ਚੜਾਉਣੀ ਸੀ ਤਾਂ ਉਹਦੇ 'ਚ ਵੀ ਫੌਜਾ ਸਿੰਘ ਸਰਾਰੀ ਨੇ ਮੰਗ ਰੱਖ ਲਈ ਵੀ ਮੈਨੂੰ ਇਹਦੇ ਵਿੱਚੋਂ ਵੀ ਤਿੰਨ ਲੱਖ ਰੁਪਈਆ ਦਿਓ, ਮੈਂ ਬੋਲੀ ਫਿਰ ਆਉਣ ਦਿਆਂਗਾ। ਤੇ ਦੋ ਲੱਖ ਰੁਪਈਆ ਫੌਜਾ ਸਿੰਘ ਸਰਾਰੀ ਨੇ ਪਹਿਲੋਂ ਲੈ ਲਿਆ ਬੋਲੀ ਹੋਣ ਤੋਂ ਕਿ ਮੇਰਾ ਇਹਦੇ 'ਚ ਹਿੱਸਾ ਰੱਖੋ, ਪਰ ਬੋਲੀ ਫਿਰ ਨਹੀਂ ਹੋਣ ਦਿੱਤੀ। ਦੋ ਲੱਖ ਰੁਪਈਆ ਵੀ ਲੈ ਕੇ ਖਾ ਗਿਆ ਤੇ ਜ਼ਮੀਨ ਦੀ ਬੋਲੀ ਫਿਰ ਨਹੀਂ ਹੋਣ ਦਿੱਤੀ। ਤੇ ਹੁਣ ਅੱਜ ਇਹ ਗੱਲ ਪਤਾ ਲੱਗਾ ਵੀ ਹੁਣ ਬੋਲੀ ਜਿਹੜੀ ਏ ਉਹ ਜ਼ਮੀਨ ਦੀ ਕਰਨ ਜਾ ਰਹੇ ਨੇ। ਤਾਂ ਇਸ ਕੇਸ ਦੇ ਵਿੱਚ ਫੌਜਾ ਸਿੰਘ ਸਰਾਰੀ ਦੇ ਭ੍ਰਿਸ਼ਟਾਚਾਰ ਦੇ ਜਿੰਨੇ ਰਿਕਾਰਡ ਤੋੜੇ ਨੇ, ਉਹ ਸਾਰੇ ਕੂਕ ਕੂਕ ਕੇ ਕਹਿ ਰਹੇ ਨੇ ਕਿ ਸਵਾਲ ਇਕੱਲੇ ਕੋਈ ਜਸ਼ਨਪ੍ਰੀਤ ਦਾ ਨਹੀਂਗਾ, ਇੱਕ ਜਸ਼ਨਪ੍ਰੀਤ ਨਹੀਂਗਾ, ਇਹਨਾਂ ਦੇ ਲਾਲਚ ਨੇ ਗਲੀ ਗਲੀ ਦੇ ਵਿੱਚ ਜਸ਼ਨਪ੍ਰੀਤ ਪੈਦਾ ਕੀਤੇ ਨੇ। ਸਾਰੇ ਜਸ਼ਨਪ੍ਰੀਤਾਂ ਲਈ ਕੋਈ ਲੜ ਨਹੀਂ ਰਿਹਾ ਤੇ ਇਸ ਕਰਕੇ ਬਹੁਤ ਸਾਰੇ ਜਸ਼ਨਪ੍ਰੀਤ ਨੇ ਜਿਹੜੇ ਉਹ ਓਹਲੇ ਦੇ ਵਿੱਚ ਹੀ ਰਹਿ ਗਏ। ਅੱਜ ਤੋਂ ਥੋੜੇ ਦਿਨ ਪਹਿਲਾਂ ਹੀ ਪੌਜੋਕੇ ਦੇ ਇੱਕ ਨੌਜਵਾਨ ਮੁੰਡੇ ਨੇ ਆਤਮ ਹੱਤਿਆ ਕੀਤੀ ਹੈ। ਉਹਨੇ ਵੀਡੀਓ ਬਣਾਈ ਹੈ ਕਿ ਮੇਰੀ ਮੌਤ ਦਾ ਕਾਰਨ ਜਿਹੜਾ ਇਹ ਰਜਨੀਸ਼ ਦਈਆ ਪਲੱਸ ਐਸਐਚਓ ਮਮਦੋਟ ਹੈ, ਤਾਂ ਉਹਦੇ ਵਿੱਚ ਵੀ ਪੈਸੇ ਦੇ ਕੇ ਰਾਜੀਨਾਮਾ ਕਰ ਲਿਆ, ਕੋਈ ਕਾਰਵਾਈ ਨਹੀਂ ਉਹਦੇ 'ਚ ਹੋਈ। ਤਾਂ ਇਸ ਤਰ੍ਹਾਂ ਦੇ ਹੋਰ ਪਤਾ ਨਹੀਂ ਕਿੰਨੇ ਜਸ਼ਨਪ੍ਰੀਤ ਨੇ ਜਿਹੜੇ ਲੋਕਾਂ ਦੇ ਸਾਹਮਣੇ ਨਹੀਂ ਆਏ। ਤਾਂ ਹੁਣ ਜਿਹੜੀ ਇੱਕ ਗੱਲ ਕੀਤੀ ਜਾ ਰਹੀ ਸੀ ਕਿ ਕਮੇਟੀ ਦੇ ਕੁਝ ਮੈਂਬਰ ਨੇ ਜਿਹੜੇ ਵਿਕ ਗਏ ਨੇ ਤੇ ਕਮੇਟੀ ਪਿੱਛੇ ਹਟ ਗਈ ਹੈ, ਉਧਰੋਂ ਪਰਿਵਾਰ ਨੂੰ ਕਿਹਾ ਜਾ ਰਿਹਾ ਕਿ ਕਮੇਟੀ ਵਿਕ ਗਈ, ਕਮੇਟੀ ਨੂੰ ਕਿਹਾ ਜਾ ਰਿਹਾ ਕਿ ਪਰਿਵਾਰ ਵਿਕ ਗਿਆ। ਤਾਂ ਇਹ ਦੋਵਾਂ ਨੂੰ ਪਾੜ ਕੇ ਇਸ ਜਿਹੜਾ ਸੰਘਰਸ਼ ਇਹਨੂੰ ਲੀਹੋਂ ਲਾਹੁਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਅੱਜ ਤੱਕ ਅਸੀਂ ਵਾਅਦੇ ਨਾਲ ਤੁਹਾਡੇ ਸਾਰਿਆਂ ਦੀ ਹਾਜ਼ਰੀ 'ਚ ਕਹਿੰਦੇ ਹਾਂ ਕਿ ਸਾਡੀ ਕਮੇਟੀ ਦਾ ਇੱਕ ਵੀ ਕੋਈ ਐਸਾ ਮੈਂਬਰ ਨਹੀਂ ਹੈਗਾ ਜਿਹੜਾ ਕਿਸੇ ਲਾਲਚ ਵਸ ਆ ਕੇ ਇਸ ਸੰਘਰਸ਼ ਨੂੰ ਪਿੱਠ ਦਿਖਾਵੇਗਾ। ਸਾਰੇ ਹੰਢੇ ਵਰਤੇ ਲੋਕਾਂ ਨਾਲ ਵਰਤੇ ਹੋਏ ਲੜਨ ਵਾਲੇ ਲੋਕ ਨੇ। ਅਸੀਂ ਲੜਾਂਗੇ, ਪਰਿਵਾਰ ਖੜੇਗਾ, ਤਾਂ ਅਸੀਂ ਤੁਹਾਡੇ ਨਾਲ ਤੇ ਇਸ ਸਮਾਜ ਨਾਲ, ਇੱਥੋਂ ਦੇ ਲੋਕਾਂ ਨਾਲ, ਹਰ ਜਸ਼ਨ ਦੇ ਪਿਓ ਨਾਲ ਇਹ ਵਾਅਦਾ ਕਰਨੇ ਆ ਕਿ ਕੋਈ ਹੋਰ ਨਵਾਂ ਜਸ਼ਨ ਪੈਦਾ ਨਹੀਂ ਹੋਣ ਦਿਆਂਗੇ। ਫੌਜਾ ਸਿੰਘ ਸਰਾਰੀ ਨੂੰ ਉਹਦੇ ਕੀਤੇ ਹੋਏ ਗੁਨਾਹਾਂ ਦੀ ਸਜ਼ਾ ਹਰ ਹਾਲਤ ਦਿਵਾਵਾਂਗੇ। ਸਜ਼ਾ ਦੋ ਤਰ੍ਹਾਂ ਦੀਆਂ ਨੇ, ਇੱਕ ਕਾਨੂੰਨੀ ਸਜ਼ਾ ਏ ਜਿਹਦੇ 'ਚ ਉਹਦਾ ਪਰਚਾ ਦਰਜ ਹੋਵੇ, ਉਹ ਜੇਲ੍ਹ ਜਾਵੇ, ਕਰਾਵਾਂਗੇ ਉਹ ਵੀ, ਸਮਾਂ ਵੱਧ ਲੱਗ ਸਕਦਾ ਹੈ ਕਿਉਂਕਿ ਲੜਾਈ ਉਹਨਾਂ ਦੇ ਨਾਲ ਹੈ ਜਿਨ੍ਹਾਂ ਦੇ ਹੱਥ 'ਚ ਪਾਵਰ ਹੈ। ਸਮਾਂ ਵੱਧ ਲੱਗ ਸਕਦਾ, ਕਰਾਵਾਂਗੇ ਉਹ ਵੀ, ਪਰ ਉਹਦੇ ਤੋਂ ਪਹਿਲੋਂ ਫੌਜਾ ਸਿੰਘ ਸਰਾਰੀ ਨੂੰ ਉਹਦੇ ਹਲਕੇ 'ਚੋਂ ਸਿਆਸੀ ਮੌਤ ਮਾਰਾਂਗੇ। ਅਸੀਂ ਕੋਈ ਫਿਜ਼ੀਕਲ ਕਤਲ ਕਰਨ ਦੇ ਹੱਕ 'ਚ ਨਹੀਂ ਹੈਗੇ, ਪਰ ਸਿਆਸੀ ਮੌਤ ਮਾਰਾਂਗੇ, ਸਮਾਜਿਕ ਮੌਤ ਮਾਰਾਂਗੇ, ਫੌਜੇ ਸਰਾਰੀ ਨੂੰ ਕੱਖੋਂ ਹੌਲਾ ਕਰਾਂਗੇ ਕਿਉਂਕਿ ਉਹਨੇ ਕੁਕਰਮ ਹੀ ਐਸਾ ਕੀਤਾ ਜੀ।
ਅ, ਜਿੱਦਾਂ ਜਿਹੜੀ ਹੈਗੀ ਹੈ ਧਰਨਾ ਚੱਕਿਆ ਗਿਆ ਸੀ, ਉਹਨਾਂ ਨੇ ਇੱਕ ਤੁਹਾਡੇ ਵੱਲੋਂ ਐਕਸ਼ਨ ਕਮੇਟੀ ਵੱਲੋਂ ਕਿਹਾ ਗਿਆ ਸੀ ਪਿੰਡਾਂ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਜਾਣਗੇ, ਅਰਥੀਆਂ ਫੂਕੀਆਂ ਜਾਣਗੀਆਂ, ਉਹ ਪ੍ਰੋਗਰਾਮ ਤੁਹਾਡਾ ਠੱਪ ਦਿਖਾਈ ਦਿੱਤਾ।
ਵੇਖੋ ਜੀ, ਕੁਛ ਗੱਲਾਂ ਤੇ ਕਮੀਆਂ ਰਹਿ ਗਈਆਂ ਨੇ ਕਿਉਂਕਿ ਇੱਕ ਤਾਂ ਸੀਜ਼ਨ ਝੋਨੇ ਦਾ ਹੈ, ਸਾਰੇ ਜੁੜੇ ਹੋਏ ਜਿਹੜੇ ਨੇ ਲੋਕ ਉਹ ਕਿਸਾਨੀ ਚੋਂ ਨੇ, ਤਾਂ ਉਹਦੇ 'ਚ ਬਿਲਕੁਲ ਥੋੜ੍ਹੀਆਂ ਰਹਿ ਗਈਆਂ ਨੇ, ਪਰ ਹੁਣ ਉਹਦੇ 'ਚ ਅਸੀਂ ਸਪੀਡ ਫੜੀ ਏ। ਅਸੀਂ ਪੋਸਟਰ ਕੱਢਣ ਜਾ ਰਹੇ ਹਾਂ। ਪੋਸਟਰ ਦੇ ਉੱਤੇ ਮੋਟੀ-ਮੋਟੀ ਇਹ ਸਾਰੇ ਇਨਸੀਡੈਂਟ ਨੂੰ ਲੋਕਾਂ ਦੇ ਨਾਲ ਸਾਂਝਾ ਕਰਕੇ ਲੋਕਾਂ ਨੂੰ ਇੱਕ ਵੰਗਾਰ ਦੇਣੀ ਹੈ ਕਿ ਆਓ ਮੈਦਾਨ ਦੇ ਵਿੱਚ ਇਸ ਬੇਇਨਸਾਫੀ ਦੇ ਖਿਲਾਫ ਆਪਾਂ ਲੜੀਏ। ਉਹਦੇ ਤੋਂ ਬਗੈਰ ਬਾਅਦ ਪੰਜ ਤਰੀਕ ਨੂੰ ਅਸੀਂ ਗੁਰੂ ਹਰਸਹਾਏ ਦੇ ਵਪਾਰੀ ਸੱਜਣਾਂ ਨੂੰ ਬੇਨਤੀ ਕੀਤੀ ਹੈ, ਗੁਰੂ ਹਰਸਹਾਏ ਦਾ ਬਾਜ਼ਾਰ ਹੈ ਜਿਹੜਾ ਪੰਜ ਤਰੀਕ ਨੂੰ ਬੰਦ ਰਹਿਣਗੇ ਜਸ਼ਨਪ੍ਰੀਤ ਦੇ ਕਤਲ ਦੇ ਵਿਰੋਧ ਦੇ ਵਿੱਚ, ਜਸ਼ਨਪ੍ਰੀਤ ਨੂੰ ਇਨਸਾਫ ਦਿਵਾਉਣ ਦੇ ਹੱਕ ਵਿੱਚ ਉਹ ਬਾਜ਼ਾਰ ਬੰਦ ਰਹਿਣਗੇ। ਕਮੇਟੀ ਵੱਲੋਂ ਮੁਜ਼ਾਹਰਾ ਕਰਕੇ ਉੱਥੇ ਥਾਣੇ ਅੱਗੇ ਧਰਨਾ ਦਿੱਤਾ ਜਾਵੇਗਾ ਔਰ ਇਸ ਸਮੇਂ ਦੇ ਦਰਮਿਆਨ ਪੈਫਲੇਟ ਕੱਢ ਕੇ ਉਹਦੇ ਤੇ ਸਾਰੀ ਗੱਲਬਾਤ ਲਿਖ ਕੇ ਉਹ ਲੋਕਾਂ ਤੱਕ ਪਹੁੰਚਾਈ ਜਾਏਗੀ, ਕਿਉਂਕਿ ਬੋਲ ਕੇ ਇੱਕ ਇੱਕ ਤੱਕ ਪਹੁੰਚਾਉਣੀ ਔਖੀ ਏ। ਪੈਫਲੇਟ ਕੱਢਾਂਗੇ, ਪੋਸਟਰ ਕੱਢਾਂਗੇ, ਮੁਜ਼ਾਹਰਾ ਕਰਾਂਗੇ, ਧਰਨਾ ਦੇਵਾਂਗੇ। ਇਸ ਸਮੇਂ ਦਰਮਿਆਨ ਪਿੰਡਾਂ ਦੇ ਵਿੱਚ ਅਰਥੀਆਂ ਫੂਕਾਂਗੇ ਫੌਜਾ ਸਿੰਘ ਸਰਾਰੀ ਦੀਆਂ, ਤੇ ਨਾਲ ਦੀ ਨਾਲ ਹੀ ਜਿੰਨੇ ਵੀ ਸੰਭਵ ਹੋਵੇ ਦੋ ਸੌ ਡੇਢ ਸੌ ਪਿੰਡਾਂ ਦੇ ਵਿੱਚ ਬੈਨਰ ਜ਼ਰੂਰ ਲੱਗਣਗੇ। ਫੌਜਾ ਸਰਾਰੀ ਤੇ ਆਮ ਆਦਮੀ ਪਾਰਟੀ ਦੇ ਕਿਸੇ ਵੀ ਆਗੂ ਦਾ ਪਿੰਡ ਵਿੱਚ ਵੜਨਾ ਬੈਨ ਏ, ਇਹਦੇ ਬੈਨਰ ਵੀ ਲੱਗਣਗੇ। ਜਿਹੜੀ ਕਮੀ ਰਹੀ ਹੈ ਥੋੜ੍ਹੀ ਜੀ, ਉਹਨੂੰ ਅਸੀਂ ਕਵਰ ਕਰ ਲਾਂਗੇ ਆਉਣ ਵਾਲੇ।
ਫੌਜਾ ਸਿੰਘ ਸਰਾਰੀ ਦੀਆਂ ਕਾਫੀ ਇੰਟਰਵਿਊ ਆ ਗਈਆਂ ਵੱਖ-ਵੱਖ ਚੈਨਲਾਂ ਤੇ। ਉਹ ਹਰ ਵਾਰ ਇਹ ਕਹਿ ਰਹੇ ਵੀ ਮੇਰੇ ਤੇ ਬੇਬੁਨਿਆਦ ਦੋਸ਼ ਨੇ, ਪਰਿਵਾਰ ਮੇਰੇ ਨਾਲ ਆ, ਉਹਨਾਂ ਦੇ ਰਿਸ਼ਤੇਦਾਰ ਮੇਰੇ ਨਾਲ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਕਿਵੇਂ ਦੇਖਦੇ ਹੋ?
ਵੇਖੋ ਜੀ, ਇਹ ਤਾਂ ਹਰ ਚੋਰ ਦੀ ਕਹਾਣੀ ਹੈ, ਕਦੇ ਵੀ ਕੋਈ ਚੋਰ ਛੇਤੀ ਮੰਨੇਗਾ ਨਹੀਂ ਕਿ ਮੈਂ ਚੋਰੀ ਕੀਤੀ ਹੋਈ ਹੈ। ਫੌਜਾ ਸਿੰਘ ਸਰਾਰੀ ਦੀ ਇੱਕ ਆਦਤ ਹੈ ਕਿ ਉਹ ਹਰ ਬੰਦੇ ਨੂੰ ਆਪਦੀ ਔਕਾਤ ਚੇਤੇ ਕਰਾ ਰਿਹਾ ਹੈ ਕਿ ਫਲਾਣੇ ਦੀ ਕੋਈ ਔਕਾਤ ਨਹੀਂ, ਢਿੰਗੜੇ ਦੀ ਕੋਈ ਔਕਾਤ ਨਹੀਂ ਗੀ। ਤਾਂ ਇੱਕ ਪਾਸੇ ਉਹ ਕਹਿ ਰਿਹਾ ਹੈ ਕਿ ਮੇਰਾ ਇਹਦੇ 'ਚ ਦੋਸ਼ ਨਹੀਂ, ਪਰਿਵਾਰ ਮੇਰੇ ਨਾਲ ਹੈ, ਰਿਸ਼ਤੇਦਾਰ ਮੇਰੇ ਨਾਲ ਨੇ। ਪਰਿਵਾਰ ਤੁਹਾਡੇ ਸਾਹਮਣੇ ਬੈਠਾ ਹੋਇਆ ਹੈ, ਪਰਿਵਾਰ ਦੋ ਪਾਸੇ ਤਾਂ ਨਾਲ ਹੋ ਨਹੀਂ ਸਕਦਾ, ਤਾਂ ਪਰਿਵਾਰ ਉਹਦੇ ਨਾਲ ਬਿਲਕੁਲ ਨਹੀਂ ਹੈਗਾ। ਹਾਂ, ਕੁਝ ਰਿਸ਼ਤੇਦਾਰਾਂ ਨੂੰ ਉਹਨੇ ਪਤਾ ਨਹੀਂ ਕਿਸ ਤਰੀਕੇ ਨਾਲ, ਇਹ ਹੁਣ ਆਪਾਂ ਕਹਿ ਨਹੀਂ ਸਕਦੇ, ਆਪਦੇ ਨਾਲ ਰਲਾਇਆ ਹੋਇਆ ਹੈ। ਕੁਝ ਪਰਿਵਾਰ ਦੇ ਦੂਰ ਨੇੜੇ ਦੇ ਲੋਕ ਉਹਦੇ ਨਾਲ ਹੈਗੇ ਨੇ, ਪਰ ਉਹਨਾਂ ਦਾ ਨਾਲ ਹੋਣਾ ਕੋਈ ਇਹ ਨਹੀਂ ਜਚਾਉਂਦਾ ਕਿ ਪੂਰਾ ਪਰਿਵਾਰ ਹੀ ਉਹਦੇ ਨਾਲ ਹੈ। ਫੌਜਾ ਸਿੰਘ ਸਰਾਰੀ ਜਦੋਂ ਐਮ ਐਲ ਏ ਬਣਦਾ ਹੈ, ਉਹਦੇ ਤੋਂ ਬਾਅਦ ਅੱਜ ਤੱਕ ਫੌਜਾ ਸਿੰਘ ਸਰਾਰੀ ਵੱਲੋਂ ਬਣਾਈ ਹੋਈ ਜਾਇਦਾਦ ਜਿਹੜੀ ਉਹ ਮੰਨਦਾ ਹੈ, ਨਾਮੀ ਤੇ ਬੇਨਾਮੀ ਦੋਵੇਂ ਨੇ, ਉਹ ਕੂਕ ਕੂਕ ਕੇ ਕਹਿ ਰਹੀਆਂ ਨੇ ਕਿ ਫੌਜਾ ਸਿੰਘ ਸਰਾਰੀ ਅੱਤ ਦਰਜੇ ਦਾ ਭ੍ਰਿਸ਼ਟਾਚਾਰੀ ਹੈ। ਫੌਜਾ ਸਿੰਘ ਸਰਾਰੀ ਦੇ ਹਲਕੇ ਦੇ ਵਿੱਚ ਸਰਪੰਚੀ ਦੇ ਪੂਰੇ ਮੁੱਲ ਲੱਗੇ ਨੇ ਕਿ ਕਿੰਨੇ ਪੈਸੇ ਕੋਈ ਦਿੰਦਾ। ਜੇ ਕਿਸੇ ਨੇ ਵੀਹ ਦਿੱਤਾ ਏ ਤਾਂ ਉਹ ਸਰਪੰਚੀ ਵੀਹ ਵਾਲੇ ਥਾਂ ਤੇ ਕੋਈ ਬਾਈ ਵਾਲਾ ਆ ਗਿਆ ਤੇ ਬਾਈ ਵਾਲੇ ਦੀ ਸਰਪੰਚੀ। ਤਾਂ ਸਰਪੰਚੀਆਂ ਵੇਚੀਆਂ ਗਈਆਂ ਨੇ ਫੌਜਾ ਸਿੰਘ ਸਰਾਰੀ ਦੇ ਸਾਰੇ ਹਲਕੇ 'ਚ। ਦੂਜੀ ਧਿਰ ਦੇ ਜਿੰਨੇ ਪੈਸੇ ਦਿੱਤੇ, ਦੂਜੀ ਧਿਰ ਦੇ ਕਾਗਜ਼ ਰਿਜੈਕਟ ਕੀਤੇ ਨੇ, ਤੇ ਉਹ ਕਾਗਜ਼ ਰਿਜੈਕਟ ਕਰਨ ਦੇ ਪਿੱਛੇ ਇੱਕੋ ਕਾਰਨ ਹੈ ਕਿ ਉਹਨਾਂ ਦੇ ਵਿੱਚ ਚੁੱਲ੍ਹਾ ਟੈਕਸ ਨਹੀਂ ਲੱਗਾ ਹੋਇਆ। ਤਾਂ ਉਹ ਚੁੱਲ੍ਹਾ ਟੈਕਸ ਕੱਢ ਕੇ ਫਾਈਲਾਂ ਨਾਲੋਂ ਪਾੜ ਕੇ ਸਾਰੇ ਕਾਗਜ਼ ਰਿਜੈਕਟ ਕਰਕੇ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲੋਕਾਂ ਤੋਂ ਲੈ ਕੇ ਸਰਪੰਚੀਆਂ ਵੰਡੀਆਂ ਨੇ। ਇਸ ਕੇਸ ਦੇ ਵਿੱਚ ਵੀ, ਜਸ਼ਨਪ੍ਰੀਤ ਵਾਲੇ ਕੇਸ ਦੇ ਵਿੱਚ ਵੀ ਇਹੀ ਗੱਲ ਸੀ ਕਿ ਵੱਡੀ ਰਕਮ ਲੈ ਕੇ, ਚਲੋ ਉਹਦੇ ਮਨ 'ਚ ਇੱਛਾ ਸੀ ਸਰਪੰਚ ਬਣਨ ਦੀ, ਉਹਨੂੰ ਬਣਾ ਕੇ ਤੇ ਉਹਦੇ ਤੋਂ ਬਾਅਦ ਫਿਰ ਲਗਾਤਾਰ ਉਹਨੂੰ ਜਿਹੜਾ ਬਲੈਕਮੇਲ ਕੀਤਾ ਜਾ ਰਿਹਾ ਸੀ। ਤਾਂ ਬਿਲਕੁਲ ਝੂਠ ਮਾਰਦਾ ਹੈ। ਜੇ ਫੌਜਾ ਸਿੰਘ ਸਰਾਰੀ ਇਹ ਕਹਿੰਦਾ ਕਿ ਮੈਂ ਨਿਰਦੋਸ਼ ਹਾਂ, ਤਾਂ ਤੁਹਾਡੇ ਚੈਨਲਾਂ ਰਾਹੀਂ ਅਸੀਂ ਉਹਨੂੰ ਚੈਲੰਜ ਕਰਦੇ ਹਾਂ ਕਿ ਆ ਸਾਡੇ ਨਾਲ ਬੈਠ ਕੇ ਡਿਬੇਟ ਕਰ, ਇੱਕ ਇੱਕ ਸਬੂਤ ਦੇਵਾਂਗੇ ਤੈਨੂੰ ਕਿ ਤੂੰ ਭ੍ਰਿਸ਼ਟਾਚਾਰੀ ਹੈ, ਤੂੰ ਭ੍ਰਿਸ਼ਟਾਚਾਰ ਕੀਤਾ ਹੈ, ਭ੍ਰਿਸ਼ਟਾਚਾਰ ਕਰਕੇ ਇਸ ਵਕਤ ਤੂੰ ਸੌ ਕਰੋੜ ਤੋਂ ਵੱਧ ਦੀ ਜਾਇਦਾਦ ਬਣਾਈ ਬੈਠਾ ਹੈ। ਤਾਂ ਚੈਲੰਜ ਹੈ ਤੁਹਾਡੇ ਸਾਰਿਆਂ ਦੇ ਚੈਨਲ ਰਾਹੀਂ ਕਿ ਸਮਾਂ ਦੇਵੇ, ਸਮਾਂ ਉਹਦਾ, ਥਾਂ ਉਹਦੀ, ਬਹਿਸ ਕਰਾਂਗੇ ਔਰ ਜਚਾਵਾਂਗੇ ਕਿ ਤੂੰ ਭ੍ਰਿਸ਼ਟਾਚਾਰੀ ਹੈ।
ਇਹ ਤਾਂ ਨਹੀਂ ਵੀ ਜਿਹੜੇ ਰਿਸ਼ਤੇਦਾਰ ਤੁਸੀਂ ਕਿਹਾ ਵੀ ਪਰਿਵਾਰ ਦੇ ਰਿਸ਼ਤੇਦਾਰ ਨੇ ਕੁਝ ਜਿਹੜੇ ਉਹਨਾਂ ਦੇ ਨਾਲ ਨੇ, ਕਿਵੇਂ ਉਹਨਾਂ ਨੂੰ ਵੱਸ 'ਚ ਕੀਤਾ, ਕੀ ਲੱਗਦਾ ਕਿ ਹੋ ਸਕਦਾ ਉਹ ਅ, ਰਾਜੀਨਾਮਾ ਕਿਤੇ ਅੰਦਰ ਖਾਤੇ ਨਾਲ ਹੋ ਗਿਆ ਹੋਵੇ?
ਨਹੀਂ, ਦੇਖੋ ਜੀ, ਰਾਜੀਨਾਮੇ ਦਾ ਤਾਂ ਕੋਈ ਵਜ੍ਹਾ ਹੀ ਹੈ ਨਹੀਂ, ਕੋਈ ਕਾਰਨ ਹੀ ਹੈ ਨਹੀਂ, ਕੋਈ ਸੰਭਵ ਹੀ ਨਹੀਂ ਹੈਗਾ, ਕਿਉਂਕਿ ਪਰਿਵਾਰ ਤੁਹਾਡੇ ਸਾਹਮਣੇ ਬੈਠਾ ਹੋਇਆ ਹੈ। ਇਸ ਮਸਲੇ ਦੇ ਵਿੱਚ ਰਾਜੀਨਾਮਾ ਹੋਣਾ ਉਂਝ ਹੀ ਬਹੁਤ ਔਖਾ ਹੈ, ਪਰਿਵਾਰ ਵਾਸਤੇ ਹੀ ਬਹੁਤ ਔਖਾ ਹੈ, ਕਿਉਂਕਿ ਉਹ ਸਿੱਧਾ ਸਿੱਧਾ ਵੇਖੋ, ਨੌਜਵਾਨ ਬੇਟਾ ਅਗਲੇ ਦਾ, ਤਾਂ ਸਿੱਧਾ ਸਿੱਧਾ ਹੀ ਉਹ ਪੁੱਤਰ ਦੀ ਮੌਤ ਨੂੰ ਵੇਚਣਾ ਹੈ। ਤਾਂ ਬਿਲਕੁਲ ਕੋਈ ਰਾਜੀਨਾਮਾ ਨਹੀਂ ਹੋਇਆ। ਹਾਂ, ਲਾਲਚ ਦਿੱਤਾ ਜਾ ਰਿਹਾ, ਪਰਿਵਾਰ ਨੂੰ ਵੀ ਲਾਲਚ ਦਿੱਤਾ ਜਾ ਰਿਹਾ ਹੈ, ਪੈਂਤੀ ਲੱਖ ਦਾ, ਚਾਲੀ ਲੱਖ ਦਾ ਲਾਲਚ ਦਿੱਤਾ ਜਾ ਰਿਹਾ ਹੈ। ਕਮੇਟੀ ਨੂੰ ਵੀ ਕਈ ਜਗ੍ਹਾ ਤੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰਿਵਾਰ ਵੀ ਅੜਿੰਗ ਖੜਾ, ਕਮੇਟੀ ਵੀ ਬਿਲਕੁਲ ਅੜਿੰਗ ਖੜੀ ਹੈ। ਨਾ ਕਮੇਟੀ ਕਿਸੇ ਪਾਸੇ ਹਿੱਲੇਗੀ, ਨਾ ਪਰਿਵਾਰ ਹਿੱਲੇਗਾ, ਇਸ ਵਿਸ਼ਵਾਸ ਨਾਲ ਕਿ ਲੜਾਂਗੇ ਤੇ ਜਿੱਤਾਂਗੇ। ਨਿਹਾਲ, ਕੋਈ ਗੱਲ ਨਹੀਂ ਜਾਂ ਸ਼ਰਮਾ ਜੀ ਨੇ ਕੋਈ? ਹਾਂ।
ਜਿਹੜੀ ਸਿੱਟ ਵਾਲੀ ਗੱਲ।
ਹਾਂਜੀ, ਸਭ ਤੋਂ ਪਹਿਲਾਂ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਜਸ਼ਨ ਦੇ ਇਨਸਾਫ ਵਾਸਤੇ ਅੱਜ ਸਾਡਾ ਸਾਥ ਦਿੱਤਾ। ਨਾਲ ਹੀ ਜਿਹੜੇ ਦਰਸ਼ਕ ਨੇ ਉਹਨਾਂ ਦਾ ਵੀ ਧੰਨਵਾਦ ਹੈ ਕਿ ਤੁਸੀਂ ਵੀ ਸਭ ਜਿਹੜਾ ਜਿਵੇਂ ਵੀ ਹੋਇਆ ਤੁਸੀਂ ਸਾਰਿਆਂ ਨੇ ਵੀ ਸਪੋਰਟ ਕੀਤੀ, ਸਾਥ ਦਿੱਤਾ ਔਰ ਵੱਧ ਤੋਂ ਵੱਧ ਚੱਲ ਚੱਲ ਰਹੀ ਲਾਈਵ ਨੂੰ ਤੁਸੀਂ ਸ਼ੇਅਰ ਕਰੋ ਤਾਂ ਜੋ ਇਹ ਆਵਾਜ਼ ਸਰਕਾਰ ਤੱਕ ਗੂੰਜਦੀ ਹੋ ਸਕੇ। ਗੱਲ ਕਰਦੇ ਹਾਂ ਜੀ ਇੱਕ ਸਿੱਟ ਜਿਹੜੀ ਕਿ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜੀ, ਜਦੋਂ ਅਸੀਂ ਲੁਧਿਆਣਾ ਕੈਂਡਲ ਮਾਰਚ ਕੱਢਿਆ ਸੀ ਉਦੋਂ ਸਾਨੂੰ ਉਹਨਾਂ ਨੇ ਵਿਸ਼ਵਾਸ 'ਚ ਲਿਆ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਸਿੱਟ ਦੇ ਵਿੱਚ ਸ਼ਰਮਾ ਜੀ ਜਿਹੜੇ ਬੰਦੇ ਤੁਸੀਂ ਚਾਹੋਗੇ ਉਹ ਅਸੀਂ ਲਗਾ ਦਾਂਗੇ। ਮੈਂ ਪਹਿਲਾਂ ਗੱਲ ਕਰਨਾ ਚਾਹੁੰਦਾ ਕਿ ਜਿਹੜੀ ਸਿੱਟ ਬਿਠਾਈ ਹੋਈ ਹੈ, ਇਹ ਸਿੱਟ ਜਿਹੜੀ ਹੈ ਬਿਲਕੁਲ ਦੇਖਿਆ ਜਾਵੇ ਤਾਂ ਫੌਜਾ ਸਿੰਘ ਦੀ ਖੁਦ ਦੀ ਸਿੱਟ ਹੈ ਜਿਹੜੀ ਬਿਠਾਈ ਗਈ ਹੈ। ਜਿਹੜੇ ਮਨਜੀਤ ਸਿੰਘ ਐਸ ਪੀ ਡੀ ਆਪ ਨੇ ਉਹੀ ਇਹ ਸਿੱਟ ਦੇ ਮੈਂਬਰ ਨੇ। ਜਿਹੜੇ ਉਸ ਮੌਕੇ ਦੇ ਉਦੋਂ ਐਸ ਪੀ ਐਚ ਸੀਗੇ ਜਾਂ ਫਿਰ ਡੀ ਐਸ ਪੀ ਡੀ ਜਿਹੜੇ ਵੀ ਲੱਗੇ ਹੈ, ਉਹ ਨਾਲ ਹੀ ਜਿਹੜੇ ਐਸ ਐਚ ਓ ਨੇ, ਇਹ ਸਾਰੇ ਦੇ ਸਾਰੇ ਉਸ ਮੌਕੇ 'ਤੇ ਸੀਗੇ ਜਦੋਂ ਇੱਕ ਤਰੀਕ ਨੂੰ ਉਹਨਾਂ ਦੇ ਘਰ ਬੰਦ ਕਮਰੇ 'ਚ ਇਹ ਸਾਰੇ ਆਪਸ 'ਚ ਮੀਟਿੰਗਾਂ ਕਰ ਰਹੇ ਸੀ। ਕਿਉਂਕਿ ਜਿੱਦਾਂ ਬਾਪੂ ਜੀ ਔਰ ਇਹਨਾਂ ਦੇ ਜਸ਼ਨ ਦੇ ਜਿਹੜੇ ਮਾਤਾ ਜੀ, ਦੱਸਿਆ ਜਾ ਰਿਹਾ ਕਿ ਜ਼ਿਆਦਾ ਪੜ੍ਹੇ ਲਿਖੇ ਨਾ ਹੋਣ ਕਰਕੇ ਉਹਨਾਂ ਨੇ ਫਾਇਦਾ ਉਠਾਇਆ। ਔਰ ਮੇਰੇ ਬਾਰ-ਬਾਰ ਕਹਿਣ ਦੇ ਬਾਵਜੂਦ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਕਿ ਐਸ ਪੀ ਡੀ ਸਾਹਿਬ ਤੁਸੀਂ ਪਰਚਾ ਕਾਹਤੋਂ ਨਹੀਂ ਦੇ ਰਹੇ, ਜਦੋਂ ਬਾਪੂ ਜੀ ਕਹਿ ਰਹੇ ਹੈ ਕਿ ਐਮ ਐਲ ਏ ਸਾਹਮਣੇ ਬੈਠਾ ਹੈ, ਉਹਨਾਂ ਦਾ ਪੀ ਏ ਬਚਿੱਤਰ ਸਿੰਘ ਲਾਡੀ ਸਾਹਮਣੇ ਬੈਠਾ ਹੈ, ਮੇਰਾ ਬੱਚਾ ਖੁਦ ਇਹ ਗੱਲ ਕਹਿ ਕੇ ਬਾਰ-ਬਾਰ ਕਿ ਇੰਨਾ ਪਰੇਸ਼ਾਨ, ਇੰਨਾ ਕੁ ਜ਼ਿਆਦਾ ਚਿੰਤਤ ਸੀਗਾ, ਸਾਰੀ ਗੱਲਾਂ ਬਾਤਾਂ ਮੇਰੇ ਨਾਲ ਸ਼ੇਅਰ ਕਰ ਰਿਹਾ ਸੀ ਉਹ, ਫਿਰ ਵੀ ਤੁਸੀਂ ਇਹਨਾਂ 'ਤੇ ਕਾਰਵਾਈ ਕਿਉਂ ਨਹੀਂ ਕਰ ਰਹੇ? ਔਰ ਇਹ ਜਿਹੜੀ ਇਹ ਜਿਹੜੀ ਹੁਣ ਸਿੱਟ ਬੈਠੀ ਹੈ, ਉਹੀ ਸਿੱਟ ਦੇ ਮੈਂਬਰ ਨੇ ਜਿਨ੍ਹਾਂ ਨੇ ਪਹਿਲਾਂ ਵੀ ਕੇਸ ਨੂੰ ਗੁੰਮਰਾਹ ਕੀਤਾ। ਉਦੋਂ ਵੀ ਜਿਹੜਾ ਕਿ ਮੈਂ ਇਹਨਾਂ ਨੂੰ ਐਸਪੀਡੀ ਮਨਜੀਤ ਸਿੰਘ ਨੂੰ ਬਾਰ-ਬਾਰ ਪੁੱਛਿਆ, ਬੰਦ ਕਮਰੇ ਜਿਹੜੀ ਮੀਟਿੰਗ ਚੱਲ ਰਹੀ ਸੀ, ਮੈਂ ਕਿਹਾ ਜੀ ਇਹ ਦੱਸੋ ਕਿ ਗਨ ਸ਼ੋਟ ਦਾ ਕੇਸ ਹੈ, ਹਾਈ ਕੋਰਟ ਦੇ ਜਿਹੜੇ ਨੋਰਮਸ ਨੇ, ਕਾਨੂੰਨ ਹੈ, ਇਸ ਡਾਇਰੈਕਟਲੀ ਜਿਹੜਾ ਦੇਖਿਆ ਜਾਵੇ ਤਾਂ law of violation of law ਹੈ ਜਿਹੜਾ ਤੁਸੀਂ ਕਰ ਰਹੇ ਹੋ, ਕਿ ਬਿਨਾਂ ਤੁਸੀਂ ਪੋਸਟਮਾਰਟਮ ਦੇ ਤੁਸੀਂ ਸੰਸਕਾਰ ਵਾਸਤੇ ਕਿੱਦਾਂ ਕਿੱਦਾਂ ਪੇਰੈਂਟਸ ਨੂੰ ਕਹਿ ਰਹੇ ਹੋ ਸੰਸਕਾਰ ਕਰ ਦਈਏ। ਜੇ ਸੰਸਕਾਰ ਵਾਸਤੇ ਕੋਈ ਗੱਲਬਾਤ ਹੈ ਤਾਂ ਐਸਡੀਐਮ ਸਾਹਿਬ ਨੂੰ ਗੱਲ ਲਾਓ, ਫੋਨ ਲਾਓ ਉਹਨਾਂ ਨੂੰ। ਤਾਂ ਜਦੋਂ ਐਸਡੀਐਮ ਨੂੰ ਫੋਨ ਲਗਾਉਂਦੇ ਆ, ਐਸਡੀਐਮ ਬਿਲਕੁਲ ਇਨਕਾਰ ਕਰਦੇ ਆ, ਡਿਨਾਈ ਕਰਦੇ ਆ ਕਿ ਇੱਦਾਂ ਕੋਈ ਰੂਲ, ਕੋਈ ਕਾਨੂੰਨ ਨਹੀਂ ਹੈਗਾ। ਦੇਖੋ ਜੀ, ਉਦੋਂ ਸਾਰਾ ਕੁਝ ਖੁਰਦ-ਬੁਰਦ ਕੀਤਾ, ਜਿੰਨੇ ਐਵੀਡੈਂਸ ਸੀ ਉਹਨਾਂ ਨੇ ਡਿਸਟਰੋਏ ਕਰਨ ਦਾ ਕੰਮ ਕੀਤਾ। ਇਹੀ ਸਿੱਟ ਇਹੀ ਸਿੱਟ ਜਿਵੇਂ ਕਿ ਬਾਪੂ ਜੀ ਨੇ ਦੱਸਿਆ ਕਿ ਸ਼ਨੀਵਾਰ ਰਾਤ ਨੂੰ ਜਦੋਂ ਪਾਠ ਦਾ ਭੋਗ ਪੈਂਦਾ ਹੈ, ਉਸੇ ਦਿਨ ਗੁੰਮਰਾਹ ਕਰਕੇ ਰਾਤ ਨੂੰ ਦੇਖੋ ਸਾਢੇ ਸਾਢੇ ਬਾਰਾਂ ਇੱਕ ਵਜੇ ਤੱਕ ਫਿਰੋਜ਼ਪੁਰ ਇਹਨਾਂ ਨੇ ਆਪਣੇ ਦਫ਼ਤਰ 'ਚ ਬਿਠਾਈ ਰੱਖਿਆ। ਮੌਕੇ ਤੇ ਇਕੱਲੇ ਐਸਬੀਡੀ ਸਨ, ਬਾਕੀ ਕੋਈ ਅਫਸਰ ਨਹੀਂ ਸੀ। ਤਾਂ ਦੱਸੋ ਰਾਤ ਨੂੰ ਬਾਰਾਂ ਇੱਕ ਵਜੇ ਕਿਹੜੇ ਸਿੱਟ ਦੇ ਮੈਂਬਰ ਜਿਹੜੇ ਆ, ਕਿਹੜੇ ਬਿਆਨ ਤੁਸੀਂ ਲੈ ਰਹੇ ਸੀ, ਕਿਹੜੀਆਂ ਗੱਲਾਂ ਤੁਸੀਂ ਕਰ ਰਹੇ ਸੀ? ਉਦੋਂ ਵੀ ਸਾਨੂੰ ਕਿਤੇ ਨਾ ਕਿਤੇ ਲੱਗ ਰਿਹਾ, ਮਹਿਸੂਸ ਹੋ ਰਿਹਾ ਕਿ ਉਹਨਾਂ ਨੇ ਕੋਈ ਨਾ ਕੋਈ ਗਲਤ ਕਾਗਜ਼ ਬਣਾ ਕੇ ਜਾਂ ਗਲਤ ਬਿਆਨਬਾਜ਼ੀ ਜਿਹੜੀ ਕਰਵਾ ਕੇ ਅੰਗੂਠੇ ਜਿਹੜੇ ਆ ਉਹ ਲਗਵਾ ਲਏ ਗਏ ਆ, ਸਾਈਨ ਕਰਾ ਲਏ ਗਏ ਆ। ਮੈਂ ਗੱਲ ਦੱਸਣਾ ਚਾਹਣਾ, ਜਦੋਂ ਸਾਡੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਨਾਲ ਗੱਲ ਹੋਈ, ਉਹਨਾਂ ਅੱਗੇ ਵੀ ਜ਼ਿਕਰ ਕੀਤਾ ਕਿ ਜਿਹੜੀ ਇਹ ਕਮੇਟੀ ਬਣਾਈ ਗਈ ਹੈ, ਜਿਹੜੀ ਇਹ ਸਿੱਟ ਬਣਾਈ ਗਈ ਹੈ, ਇਹ ਸਿੱਟ ਬਿਲਕੁਲ ਬੇਬੁਨਿਆਦ ਹੈ, ਗਲਤ ਢੰਗ ਨਾਲ ਬਣਾਈ ਗਈ ਹੈ, ਇਹ ਡਾਇਰੈਕਟਲੀ ਫੌਜਾ ਸਿੰਘ ਨੂੰ ਫਾਇਦਾ ਪਹੁੰਚਾਉਣ ਵਾਸਤੇ ਸਿੱਟ ਬਣਾਈ ਗਈ ਹੈ, ਕਿਰਪਾ ਕਰਕੇ ਇਹ ਸਿੱਟ ਦੇ ਮੈਂਬਰ ਜਿਹੜੇ ਚੇਂਜ ਕੀਤੇ ਜਾਣ। ਤਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਆ ਉਹਨਾਂ ਦੇ ਪੀਏ ਸੀਗੇ ਅਮਨ ਅਰੋੜਾ ਜੀ, ਜਿਨ੍ਹਾਂ ਦੇ ਨੰਬਰ ਦਿੱਤੇ ਸੀਗੇ, ਔਰ ਨਾਲ ਅਸੀਂ ਦੇਖੋ ਨਾਮ ਤੱਕ ਮੈਂਸ਼ਨ ਕਰਦੇ ਕਿ ਸਾਨੂੰ ਇਹ ਅਫਸਰ ਚਾਹੀਦੇ ਨੇ, ਐਸ ਔਰ ਜਿਹੜੇ ਐਸਪੀਡੀ ਸਨ ਉਹਨਾਂ ਦਾ ਨਾਮ ਜ਼ਿਕਰ ਕੀਤਾ ਹੈ, ਡੀਐਸਪੀ ਜਿਹੜਾ ਉਹਨਾਂ ਦਾ ਨਾਮ ਜ਼ਿਕਰ ਕੀਤਾ ਹੈ ਕਿ ਇਹ ਤੁਸੀਂ ਇਹ ਜਿਹੜੇ ਇਹ ਲਗਾ ਦਿਓ। ਤਾਂ ਲਗਾਤਾਰ ਫੋਨ ਕਰਨ ਦੇ ਬਾਵਜੂਦ ਵੀ, ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਧਿਆਨ ਨਹੀਂ ਦਿੱਤਾ। ਆਖਰ ਉਹੀ ਸਿੱਟ ਜਿਹੜੀ ਹੈ ਉਹੀ ਕੰਮ ਕਰ ਰਹੀ ਹੈ ਜਿਹੜੀ ਕਿ ਪਹਿਲੇ ਦਿਨ ਤੋਂ ਬੰਦ ਕਮਰੇ 'ਚ ਫੌਜਾ ਸਿੰਘ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ ਗੱਲ ਇਹ ਹੈ, ਸਾਫ਼ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਐਮਐਲਏ ਫੌਜਾ ਸਿੰਘ ਨੂੰ ਬਚਾਇਆ ਜਾ ਰਿਹਾ ਹੈ, ਬਚਿੱਤਰ ਸਿੰਘ ਲਾਡੀ ਨੂੰ ਬਚਾਇਆ ਜਾ ਰਿਹਾ ਹੈ। ਔਰ ਫੌਜਾ ਸਿੰਘ ਜਿਵੇਂ ਆਪ ਵੱਖ-ਵੱਖ ਚੈਨਲਾਂ 'ਚ ਬਿਆਨ ਕਰ ਰਿਹਾ ਹੈ ਕਿ ਮੈਂ ਬੜਾ ਸ਼ਰੀਫ ਹਾਂ, ਮੈਂ ਬੜਾ ਆਮ ਹਾਂ, ਮੈਂ ਕੋਈ ਗੁਨਾਹਗਾਰ ਨਹੀਂ, ਨਾ ਮੇਰਾ ਕਿੱਥੇ ਗੁਨਾਹ ਸਾਬਤ ਹੋਏਗਾ, ਜੋ ਸਿੱਟ ਫੈਸਲਾ ਕਰੇਗੀ। ਉਹ ਇਸ ਕਰਕੇ ਕਹਿ ਰਿਹਾ ਕਿਉਂਕਿ ਉਹੀ ਤਾਂ ਸਿੱਟ ਦੇ ਮੈਂਬਰ ਨੇ ਜਿਹੜੇ ਪਹਿਲੇ ਦਿਨ ਤੋਂ ਉਹਨੂੰ ਬਚਾ ਰਹੇ ਨੇ। ਹੁਣ ਮੈਂ ਕੁਝ ਫੈਕਚੁਅਲ ਗੱਲ ਕਰਨਾ ਚਾਹਣਾ। ਇੱਕ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਵੱਖ-ਵੱਖ ਏਜੰਸੀਆਂ ਨੂੰ ਮੈਂ ਇਹਨਾਂ ਦਾ ਸਾਰਾ ਕਾਲਾ ਚਿੱਠਾ ਇਹ ਜਿਹੜਾ ਕੱਲ੍ਹ ਵੀ ਭੇਜਿਆ, ਇਸ ਤੋਂ ਪਹਿਲਾਂ ਵੀ ਪ੍ਰੈਕਟੀਕਲੀ ਆਪ ਜਾ ਕੇ ਵੀ ਅਸੀਂ ਦੇ ਚੁੱਕੇ ਹਾਂ ਕਿ ਅਸੀਂ ਵਿਜੀਲੈਂਸ ਨੂੰ ਜਦੋਂ ਇੱਕ ਗੁਹਾਰ ਲਾਈ ਕਿ ਸਾਡੇ ਕੋਲ ਸਾਰੇ ਪ੍ਰਾਪਰਟੀ, ਸਾਰੀ ਜਾਇਦਾਦ ਜੋ ਇਹਨਾਂ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਬਣਾਈ ਹੈ, ਖਰੇ ਇਸ ਤਰ੍ਹਾਂ ਕਿੰਨੇ ਜਸ਼ਨ ਹੋਣਗੇ ਜਿਨ੍ਹਾਂ ਦਾ ਖੂਨ ਚੂਸ ਚੂਸ ਕੇ ਇਹ ਐਮਐਲਏ ਵਿਧਾਇਕ ਜਿਹਨੇ ਪ੍ਰਾਪਰਟੀ, ਜਿਹਨੇ ਜਾਇਦਾਦ ਬਣਾਈ ਹੈ। ਸਾਰਾ ਵੇਰਵਾ ਪ੍ਰਤੱਖ ਰੂਪ ਦੇ ਨਾਲ ਸਾਰੇ ਐਵੀਡੈਂਸ ਲਗਾ ਕੇ ਕਿ ਵੀਹ ਕਰੋੜ ਦੀ ਐਸੀ ਜਾਇਦਾਦ ਜਿਹੜੀ ਨਜਾਇਜ਼ ਇਹਨਾਂ ਨੇ ਬਣਾਈ ਹੈ, ਐਦਾਂ ਦੇ ਕਿੰਨੇ ਜਸ਼ਨ ਹੋਣਗੇ ਜਿਨ੍ਹਾਂ ਦਾ ਖੂਨ ਚੂਸ ਕੇ ਇਹਨੇ ਬਣਾਈ ਹੈ। ਸਾਰਾ ਕੁਝ ਪ੍ਰਤੱਖ ਰੱਖਣ ਦੇ ਬਾਵਜੂਦ ਵੀ ਵਿਜੀਲੈਂਸ ਨੂੰ ਐਮਐਲਏ ਫੌਜਾ ਸਿੰਘ ਨਹੀਂ ਦਿਖਿਆ। ਔਰ ਅੱਜ ਆਪਾਂ ਸਵੇਰ ਤੋਂ ਦੇਖ ਰਹੇ ਹਾਂ ਕਿ ਕਿਵੇਂ ਮਜੀਠੀਆ ਦੇ ਵੱਖ-ਵੱਖ ਟਿਕਾਣਿਆਂ ਤੇ ਜਿਹੜੀ ਰੇਡ ਪੈ ਰਹੀ ਹੈ। ਗੱਲ ਇਹ ਹੈ ਕਿ ਤੁਸੀਂ ਦੂਜਿਆਂ ਦੇ ਮਗਰ ਹੱਥ ਧੋ ਕੇ ਪਏ ਹੋ, ਤੁਹਾਡੇ ਖੁਦ ਦੇ ਜਿਹੜੇ ਐਮਐਲਏ ਹੈ ਕਿੰਨੇ ਭ੍ਰਸ਼ਟ ਤੇ ਕਿੰਨੇ ਕਰਪਟ ਨੇ, ਸਾਫ਼ ਸਾਬਿਤ ਹੋ ਰਿਹਾ ਕਿ ਤੁਸੀਂ ਕਿਸ ਤਰੀਕੇ ਐਮਐਲਏ ਫੌਜਾ ਸਿੰਘ ਔਰ ਆਪਦੇ ਬੰਦਿਆਂ ਨੂੰ ਤੁਸੀਂ ਬਚਾਉਣ ਦੀ ਜਿਹੜੀ ਇਹ ਕੋਸ਼ਿਸ਼ 'ਚ ਲੱਗੇ ਹੋਏ ਹੋ। ਹੁਣ ਗੱਲ ਇਹ ਦੱਸਣਾ ਚਾਹੁੰਦੇ ਆ।
ਹਾਂਜੀ ਨਿਹਾਲ ਸਿੰਘ।
ਕਰਕੇ ਜਿਹੜੀ ਜਾਂਚ ਕਰ ਰਹੀ ਆ ਪੁਲਿਸ ਤੇ ਮੈਨੂੰ।